ਇਹ ਆਇਆ ਮੰਨਿਆ ਤੇ ਵਲੌਗ।
ਪਿੰਡ ਥੰਬੇਲ ਥੰਬੇਲ
ਫੋਟੋ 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 ਆਈਫੋਨ ਮਿਲ ਨਹੀਂ ਰਿਹਾ, ਸਾਡੀ ਵਾਰੀ ਤੇ ਲੱਗਦਾ ਏ ਓਏ ਰੱਬਾ।
ਪਿੰਡ ਬੁਲਟ ਆਇਆ ਨਾ ਸੀ।
ਸਿੰਡ ਬੁਲਟ ਆਇਆ ਨਾ ਤੇ ਆਈਫੋਨ ਲੈਦਾ। ਆ ਕੀ ਹੋਇਆ? ਚੱਲੂਗਾ ਨਾ? ਬੈਟਰੀ ਨਹੀਂ ਪਾਈ ਭਰਾਵਾ ਇਹਦੇ ਚ।
ਮੈਂ ਆ ਬੈਟਰੀ ਪਾ
ਹੋਗਾ ਚੱਲਦਾ ਵਿਖਾ। ਰੱਦੀ ਮਾਲ ਅਸੀਂ ਪਿੱਛੇ ਬਾਅਦ ਲੱਗੇ ਆ। ਰੱਦੀ ਮਾਲ ਜੇ ਜਵਾਕ ਨਹੀਂ ਬਣਾਈ ਬਿਠਾਈ ਦੇ ਵਿਆਹ ਜਾਣ ਲੱਗਾ ਪਿਛਲੇ ਬੰਨੇ ਤੇ। ਦੋ ਮਿੰਟ ਪਹਿਲਾਂ ਆ, ਤੂੰ ਅੱਧਾ ਚੁੱਕ ਵੀ ਗਿਆ। ਉਦਾਂ ਤੈਨੂੰ ਨਿੱਕੂਆਂ ਦੇ ਕੰਮ ਤੂੰ ਵੱਡੇ ਕਰਦਾ।
ਵਾਓ,
ਯਾਨ ਮੇਰੀ, ਧੰਨਵਾਦ ਤੇਰਾ, ਲਵ you ਯਾਨ ਮੇਰੀਏ।
ਫੋਨ ਦਵਾਤਾ ਨਵਾਂ।
ਫੋਨ ਦਵਾਤਾ ਤੂੰ ਮੇਰੇ ਨਾਲ, ਤੂੰ ਨਾ ਨਾ ਹੁੰਦਾ ਸੀ ਰੁੱਲ ਜਾਣਾ ਇੱਥੇ ਬਿਲਡਰਾਂ ਨਾਲ ਹੀ ਝੋਟਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸਿੱਧੂ ਮੂਸੇਵਾਲਾ। ਸਬਸਕ੍ਰਾਈਬ ਕਰੋ ਜੀ ਆਪਣੇ ਆਪਣੇ ਭਰਾ ਦਾ ਚੈਨਲ ਹੈ ਜੀ। ਸਤਿ ਸ਼੍ਰੀ।
ਹੋਰ ਨਵੀਂ ਉਮੀਦ ਕਾਦੀ?
ਇੱਕ ਪੰਦਰਾਂ ਪ੍ਰੋ ਮੈਕਸ ਦੀ ਨਵੀਂ ਉਮੀਦ ਆ।
ਮੰਨਿਆ ਬੂਆ ਧਿਆਨ ਨਾਲ ਲਾ ਦੇ, ਕਾਲੇ ਕਹਿੰਦੇ ਸੀ ਮੱਝਾਂ ਮੁੱਝਾਂ ਬਾਹਰ ਨਿਕਲ ਜਾ, ਚੱਜ ਨਾਲ ਲੋਕ ਲਾ ਦੇ।
ਅੱਜ ਪੂਰੀ ਉਮੀਦ ਆ ਵੀ ਆਈਫੋਨ ਆਪਾਂ ਲੈ ਆਉਣਾ।
ਅੱਜ ਆਈਫੋਨ ਅਸੀਂ ਲੈ ਹੀ ਆਉਣਾ ਤੁਹਾਡੇ ਵੱਲ ਕੈਮਰਾ ਵੀਰ ਜੀ।
ਸਾਡੇ ਵਾਲ ਕੈਮਰਾ। ਅਸੀਂ ਚੱਲੇ ਅੱਜ ਆਈਫੋਨ ਲੈਣੇ, ਇੱਕ ਹੋਰ ਉਮੀਦ ਬਹੁਤ ਆਸਾਂ ਲੈ ਕੇ ਚੱਲੇ ਆ, ਤਿਆਰ ਤਿਉਰ ਹੋ ਗਏ ਆ।
ਮੰਨਾ ਦੁਖੀ ਹੈ ਪਿਛਲੀ ਵਾਰ ਵਾਂਗੂ।
ਨਹੀਂ ਨਹੀਂ, ਲੋਕ ਵੇਲਾ ਲੱਗ ਗਿਆ ਚੱਜ ਨਾਲ।
ਆਹੋ,
ਤੇ ਹੁਣ ਅਸੀਂ ਚੱਲੇ ਆ ਤੇ ਹੁਣ ਆ ਨਾਲ ਚੱਲਿਆ ਆਪਣੇ ਫੌਜੀ, ਆਪਣੇ ਕੈਮਰਾ ਉਧਰ ਹੀ ਭਰਾਵਾ।
ਫੌਜੀ ਜੀ, ਵੀਰ ਜੀ,
ਆਹੋ, ਫੌਜੀ ਨਾਲ ਚੱਲਿਆ ਵਾ, ਆਪਾਂ ਲੈਣ ਚੱਲ।
ਆਪਾਂ ਚੱਲੇ, ਤੁਹਾਨੂੰ ਅੱਜ ਆਪਾਂ ਆਈਫੋਨ ਦਵਾ ਕੇ ਲਿਆਉਣਾ, ਆ ਜਾਓ।
ਆਈਫੋਨ ਨਾਲ ਚੱਲਿਆ ਵਾ, ਸਾਨੂੰ ਤੇ ਮਿਲਿਆ ਨਹੀਂ, ਹੁਣ ਬੰਦਾ ਮੇਨ ਬੰਦਾ ਨਾਲ ਲੈ ਕੇ ਚੱਲੇ ਆ। ਮਾਮਾ ਮੈਕ ਲਾਏ ਨਹੀਂ ਆਪਾਂ,
ਚਲੋ ਕੋਈ ਨਹੀਂ,
ਕੋਈ ਨੀ, ਰੈਫਰੈਂਸ ਰੈਫਰੈਂਸ ਪਾ ਦਾਂਗੇ ਬਸ ਮੁੰਡੇ ਨੂੰ, ਅੱਜ ਆਈਫੋਨ ਦਵਾਉਣਾ ਲੈਣਾ।
ਰੈਫਰੈਂਸ ਰੈਫਰੈਂਸ ਪਾ ਦੇਣੀ ਆ ਅੱਜ ਆਈਫੋਨ। ਫੌਜੀ ਕੋਟੇ ਸਸਤਾ ਮਿਲਦਾ ਜਿਹੜਾ
ਫੌਜੀ ਕੋਲ ਸਸਤਾ ਮਿਲਦਾ ਨਾ,
ਅਸੀਂ ਇੱਥੋਂ ਕੰਟੀਨ ਤੋਂ ਲੈ ਕੇ ਆਉਣਾ।
ਕੰਟੀਨ ਵਾਲੀ ਫੌਜੀ ਲੈ ਕੇ ਆਣਾ।
ਕੰਟੀਨ ਤੋਂ ਲੈ ਕੇ ਆਉਣਾ ਬਸ।
ਤੇ ਦੂਜਾ ਉਹ ਮੈਕ ਲੈ ਆਉਂਦੇ ਮਾਮਾ ਨਾਲ ਆਪਾਂ। ਗਾਇਸ ਫੋਲੋ ਕਰੀ ਜਾਓ ਸਾਨੂੰ, ਆ ਜਾ ਮੰਨਿਆ। ਤੇ ਮੀਂਹ, ਹਾਂਜੀ ਜੀ ਚੱਲੇ ਆ। ਵੇਖੋ ਚਾਰ ਜਾਣੇ, ਸੁਵਿੰਦਰਾ ਤਾਂ ਨੂੰ ਵੇਖ ਓਏ। ਤੇ ਮੀਂਹ ਬਾਰਿਸ਼ ਬਹੁਤ ਹੋ ਰਹੀ ਆ, ਵੇਖ ਸਕਦੇ ਜੋ। ਤੇ
ਯੂਕੇ ਦਾ weather
ਚਿਰਾਵਾਂ ਲਿਆਤਾ ਕੋਲ ਅੱਜ।
ਯੂਕੇ ਦਾ too much is hard work weather.
too much bad weather.
ਤੇ ਹੁਣ ਆਪਾਂ ਗੱਡੀ ਆਪਣੀ ਕਿੱਥੇ ਆ? ਹੁਣ ਆਪਾਂ ਗੱਡੀ ਦਾ ਕੈਮਰਾ ਨਹੀਂ ਘੁੰਮਦਾ ਮੰਮਾ, ਹੁਣ ਅਸੀਂ ਗੱਡੀ 'ਚ ਬਹਿਣ ਲੱਗਿਆ।
ਚਲੋ
ਫੜ ਮੰਨਿਆ, ਮੈਂ ਮੈਂ ਉੱਧਰ ਬਹਿੰਦਾ ਵਾਂ।
ਪਿਛਲਾ ਕੈਮਰਾ ਕਰਕੇ ਹਾਂ।
ਵਾੜ ਤੇ ਲਾ ਬੰਦਿਆਂ ਨੂੰ।
ਬੰਦੇ ਨੂੰ ਬਾਹਰ ਤੇ ਲਾਓ, ਇੱਧਰ ਫੜਾ ਮੈਨੂੰ ਫੋਨ ਫੜਾ।
ਚੱਲ ਮੈਂ ਮੰਨਿਆ ਬਾਤ ਪਹਿਲਾਂ ਏ।
ਅਸੀਂ ਗੱਡੀ ਚੱਲੇ ਆ, ਸੁਖਵਿੰਦਰ ਨੂੰ ਰੱਦੀ ਮਾਲ ਅਸੀਂ ਪਿੱਛੇ ਬਾਅਦ ਲੱਗੇ ਆ। ਰੱਦੀ ਮਾਲ ਜੇ ਜਵਾਕ ਨਹੀਂ ਬਣਾਈ ਬਿਠਾਈ ਦੇ ਵਿਆਹ ਜਾਣ ਲੱਗਾ ਪਿਛਲੇ ਬੰਨੇ, ਹੁਣ ਇੱਧਰ ਬਿਠਾਤੇ ਆ ਦੋਵੇਂ। ਤੇ ਸ਼ੀਟ ਪਿੱਛੇ ਕਰ ਮਾਮਾ, ਬੈਠਾ ਨਹੀਂ ਜਾਣਾ ਮੇਰੇ ਤੋਂ।
ਮਾਮਾ ਤੂੰ ਕਿਦਾਂ ਰੱਖੇਗਾ?
ਨਹੀਂ ਨਹੀਂ, ਹੁਣ ਉਹ ਤੇਰੀ ਮਾਮਾ ਪੱਗ ਲੈ ਜੇ ਲੱਗੀ। ਤੇ ਹੁਣ ਅਸੀਂ ਚੱਲੇ ਆ ਆਈਫੋਨ ਲੈਣ। ਵੇਖੋ ਮੀਂਹ ਵਾਲਾ ਵੈਦਰ ਆ। ਤੇ ਹੁਣ ਹੁਣ ਅਸੀਂ ਚੱਲੇ ਆ ਫੋਨ ਲੈਣ। ਤੇ ਵੇਖ ਸਕਦੇ ਜੋ ਪੱਗ ਮੈਂ ਅੱਜ ਕਾਲੀ ਬੰਨੀ ਆ, ਇੰਡੀਆ ਤੋਂ
ਕਾਲੀ ਨਵੀਂ ਇੰਡੀਆ ਤੋਂ ਮੰਗਾਈ, ਇੰਡੀਆ ਤੋਂ।
ਇੰਡੀਆ ਤੋਂ ਮੰਗਾਈ ਨਹੀਂ ਅੱਜ।
ਮੰਗਾਈ ਆ। ਤੇ ਆ ਵੇਖੋ ਮਗਰ ਮੰਨੇ ਨਹੀਂ ਬੈਠੇ ਨਾਲ ਫੌਜੀ ਸਾਹਿਬ। ਤੇ ਫੋਨ ਆਪਾਂ ਨਾਲ ਨਾਲ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰ ਦਿਓ ਤੁਸੀਂ। ਵੀਡੀਓ ਤੇ ਸਾਡੀ ਮਿਲੀਅਨ ਚੱਲ ਜਾਂਦੀ ਪਰ ਲਾਈਕ ਨਹੀਂ ਆਉਂਦੇ।
ਜੇ ਨਹੀਂ, ਜੇ ਇਹਨੂੰ ਇੱਕ ਸੌ ਕੇ ਦੂਜਾ ਵਿਊ ਆ ਗਿਆ ਨਾ ਨਾ ਜੇ ਸੌ ਕੇ ਵਿਊ ਆ ਗਿਆ, ਆਪਾਂ ਆਈਫੋਨ ਤੋੜਾਂਗੇ ਪੰਦਰਾਂ
ਅੱਗੇ ਨਹਾ ਹੀ ਲਿਆ ਮਾਮਾ।
ਅੱਜ ਬੰਦਾ
ਪ੍ਰੋ ਮੈਕਸ।
ਆਹੋ ਆਹੋ
ਅੱਜ ਬੰਦਾ ਨਵਾਤਾ ਸੀ।
ਨਹੀਂ, ਉਹ ਗੱਲ ਪੱਕੀ ਆ ਨਾ, ਜੇ ਆਪਣਾ ਸੌ ਕੇ ਵਿਊ ਆ ਗਿਆ, ਪੰਦਰਾਂ ਪ੍ਰੋ ਮੈਕਸ ਤੋੜ ਦਾਂਗੇ ਅਸੀਂ।
ਹਾਂ ਹਾਂ, ਤੋੜ ਦਾਂਗੇ, ਪੱਕੀ ਗੱਲ।
ਹਾਂ, ਤੋੜ ਦੇਣਾ ਜੇ ਸੌ ਕੇ ਵਿਊ ਆਊਗਾ ਤੇ
ਪੂਰਾ ਰਿਵਿਊ ਦੇਵਾਂਗੇ, ਥੱਲੇ ਸੁੱਟ ਕੇ ਥੋੜਿਆਂ ਨਾਲ।
ਥੋੜਿਆਂ ਨਾ ਦਵਾਂਗੇ।
ਤੋੜਿਆ
ਮੰਨਿਆ ਓਲੇ ਚ ਲੁਕੀ ਜਾਂਦਾ ਵਾ।
ਮੰਨਿਆ ਤੇਰੇ ਤੋਂ ਨਹੀਂ ਲੈਂਦੇ ਗਾ ਆ।
ਚਲੋ ਠੀਕ ਆ, ਚਲੋ ਸਟਾਰਟ।
ਫਰੈਂਡ ਕਰ।
ਹਾਂਜੀ, ਆ ਗਏ ਆ ਜੀ ਆਪਾਂ, ਅੱਧੇ ਰਾਹ ਦੇ ਵਿੱਚ ਆ ਗਏ ਆ। ਆਪਾਂ ਜਾਣਾ ਵੈਸਟ ਬਰੋਮ, ਆਈਫੋਨ ਲੈਣ ਚੱਲੇ ਆ। ਬਹੁਤ ਟ੍ਰੈਫਿਕ ਆ, ਟੂ ਮੱਚ ਅੱਜ ਸੰਡੇ ਦਾ ਕਰਕੇ। ਵੇਖੋ, ਦੇਖ ਸਕਦੇ ਬਹੁਤ ਗੱਡੀਆਂ ਵਾ ਤੇ ਇਧਰ ਮੀਂਹ ਬੜਾ ਜ਼ੋਰੋ ਜ਼ੋਰ ਮੀਂਹ ਚੱਲ ਰਿਹਾ ਵਾ।
ਕਮੈਂਟਰੀ ਨਾ ਕਰ, ਇਹ ਕਿਹਾ ਕਾਕੇ ਨੇ ਆਈਫੋਨ ਲਿਆਉਣਾ ਇਧਰ।
ਆ ਕਾਕੇ ਨੇ ਆਈਫੋਨ
ਕਾਕਾ
ਕਾਕਾ ਆਈਫੋਨ ਲਿਆਊਗਾ, ਕਾਕੇ ਨੂੰ ਆਈਫੋਨ ਲੈ ਕੇ ਦੇਣਾ ਕਾਕਾ।
ਲੈ, ਕਾਕਾ ਕਵਰ ਵੀ ਨਵਾਂ ਪਾਊਗਾ, ਇਹਨੂੰ ਚਾਰਜ ਵੀ ਲੈ ਕੇ ਦੇਣਾ ਮੋਟੀ ਪੈਨ ਵਾਲਾ। ਤੇ ਤੇ ਆਪਾਂ ਜਾਣਦੇ ਆ, ਗ੍ਰੀਨ ਲਾਈਟ ਹੈਗੀ, ਚਲਾ ਦੇ ਚਲਾ ਦੇ, ਜਾਣਦੇ।
ਮੋਟੀ ਨਾਲ
ਤੇ ਆ ਵੇਖੋ, ਜਾਣਦੇ ਆ, ਆਪਾਂ ਪਹੁੰਚ ਗਏ ਬਸ। ਕਿੰਨੇ ਮਾਈਲ ਰਹਿ ਗਿਆ ਵਾ?
ਮੈਂ ਰਹਿ ਗਿਆ ਦੋ ਮਾਈਲ।
ਐ ਬੰਦਾ ਮਾੜੀ ਨਿੱਕੀ ਗੱਡੀ
ਨਾ ਇੱਥੋਂ ਖੱਬੇ ਜਾਂਦੇ ਆ, ਮੈਨੂੰ ਰਾਹ ਪਤਾ ਸਾਰਾ, ਮੈਨੂੰ ਪਤਾ, ਤੂੰ ਟੈਨਸ਼ਨ ਮੈਪ ਨਾ ਵੇਖ। ਤੇ ਆ ਵੇਖੋ ਆ ਗਏ, ਤੁਸੀਂ ਵੇਖ ਸਕਦੇ ਹੋ ਅੱਜ ਬੱਦਲ ਕਾਲੇ ਹੋਏ ਪਏ, ਅੱਜ ਬਹੁਤ ਮੀਂਹ ਆਊਗਾ। ਤੇ ਆਪਾਂ ਟੂ ਮੱਚ ਮਟਰ
ਟੂ ਮੱਚ ਮੀ ਕੀ
ਤੂੰ ਮੱਚ ਵਾਟਰ
ਟੂ ਮੱਚ ਰੇਨਿੰਗ ਹੋਊਗੀ, ਟੂ ਮੱਚ ਰੇਨਿੰਗ ਹੋਊਗੀ। ਵੇਖ ਸਕਦੇ ਹੋ ਅੱਧੇ ਰਾਹ ਪਹੁੰਚ ਗਏ ਆ।
ਇਹ ਸਾਡਾ ਇੰਗਲਿਸ਼ ਵਾਲਾ ਇੰਗਲਿਸ਼ ਵਾਲਾ ਟੀਚਰ ਹੈ ਇਹ ਸਾਡਾ।
ਆਹੋ, ਆ ਵੇਖ ਸਕਦੇ ਹੋ ਇੰਗਲੈਂਡ ਦੀ ਤੁਸੀਂ ਖੂਬਸੂਰਤੀ ਵੇਖੋ।
ਤੀਸਰਾ ਬਸ। ਇਹ ਉਹ ਆਂਦੇ ਨਹੀਂ ਬਿਨਾਂ ਆਈਲੈਟਸ ਤੋਂ ਆਉਣਗੇ, ਅਨਪੜ੍ਹ ਵੀ ਆਉਣਗੇ ਯੂਕੇ,
ਆ ਸਮੈ
ਅਨਪੜ੍ਹ।
ਕੀ ਕਹਿੰਦੇ ਆ?
ਅਨਪੜ੍ਹ ਵੀ ਯੂਕੇ ਆਉਣਗੇ। ਕਵਲ ਉਹਨਾਂ ਚ ਵੇਖੀ
ਮੰਨਣ ਕਿਵੇਂ ਟੇਢਾ ਕੀਤਾ ਈ ਮੰਨਿਆ, ਸਿੱਧਾ ਕੇ ਬਹਿ ਤੇ ਨੀਂਦ ਆਈ ਉਹ ਕੁੜੇ ਘਰੇ ਰਹਿ ਪੈਂਦਾ, ਬੜਾ ਦੂਰ ਦਾ ਸਫ਼ਰ ਆ।
ਨਹੀਂ ਨਹੀਂ
ਆ ਅੱਗੇ ਆ ਗਿਆ ਜੀ ਰਾਉਂਡ ਬੋਟ, ਤੇ ਹੁਣ ਆਪਾਂ ਸਿੱਧਾ ਜਾਵਾਂਗੇ ਇਹਦੇ ਤੋਂ। ਤੇ ਵੇਖ ਸਕਦੇ ਜੋ ਇੱਥੇ ਸਫਾਈ ਆ, ਵੈ ਉਹ ਸਮੈਥਿਕ ਨਾਲੋਂ ਇਹ ਥੋੜਾ ਕੁ ਏਰੀਆ ਸਾਫ਼ ਆ।
ਮਾਮਾ, ਜਿੱਥੇ ਰਹੀਦਾ ਉਹਨੂੰ ਭੰਡੀ ਦਾ ਨਹੀਂ ਹੁੰਦਾ।
ਹਾਂ,
ਉਹ ਨਹੀਂ ਕਵਲ ਨਹੀਂ
ਮੈਂ ਮਮਾ ਭੰਡੀ ਦਾ ਨਹੀਂ ਆ, ਜਿਹੜੇ ਮੁਲਕ ਦਾ ਖਾਈਏ ਉਸ ਦਾ ਦੇਸ਼ ਨਹੀਂ ਭੰਡੀ ਦਾ।
ਦੇਸ਼ ਦੀ ਵੱਡੀ ਦਾ।
ਆ ਫੋਨ ਆਉਂਦੇ ਆ ਮੋਦਰ।
ਮਜ਼ੇ।
ਹਾਂਜੀ, ਪਹੁੰਚ ਗਏ ਜੀ ਆਪਾਂ ਜਿੱਥੋਂ ਲੈਣਾ ਸੀ ਆਈਫੋਨ। ਤੇ ਵੇਖ ਸਕਦੇ ਹੋ ਕਿੰਨਾ ਅੱਜ ਟ੍ਰੈਫਿਕ ਆ ਸੰਡੇ ਦਾ ਕਰਕੇ, too much rush over there.
Too much rush.
ਤੇ ਵੇਖ ਸਕਦੇ ਹੋ ਜੀ ਆਪਾਂ ਉਧਰੋਂ ਉਹ ਬਿਲਡਿੰਗ ਜਿਹੜੀ ਧੁੰਦ ਸਾਫ਼ ਕਰ ਮੜੀ ਜੀ। ਉਹ ਮਾਮਾ ਫੇਰ ਫੋਨ ਆਉਂਦਾ, ਫੋਨ ਕੱਟਦੇ ਆ, ਫੋਨ ਨਾ ਚੁੱਕੀ। ਤੇ ਵੇਖ ਸਕਦੇ ਜੋ ਕਿੰਨਾ ਕਿੱਦਾਂ ਹਲੇ ਫੀਲਿੰਗਾਂ ਲਈਦੀਆਂ ਵਾ, ਅੱਜ ਕੋਈ ਸੱਚ ਹੋ ਜਾਣਾ ਵਾ।
Copyright ਪੈ ਜਾਣਾ ਰਿੰਗਟੋਨ ਦਾ।
ਤੇ ਆ ਵੇਖ ਸਕਦੇ ਜੋ ਆ ਗਏ ਜੋ ਆਪਾਂ ਨਿਊ ਸਕੇਅਰ ਦੇ ਵਿੱਚ।
ਇੱਕ ਹੋਰ ਨ- ਇੱਕ ਹੋਰ ਨਕਾਮ ਕੋਸ਼ਿਸ਼,
ਇੱਕ ਹੋਰ ਨਕਾਮ ਨਹੀਂ, ਇਹ ਪੂਰੀ ਹੋਊਗੀ।
ਅੱਛਾ ਜੁਕਾ ਸਫਲ ਹੋਏਗੀ।
ਤੇ ਹੁਣ ਆਪਾਂ ਪਾਰਕਿੰਗ ਦੇ ਵਿੱਚ ਗੱਡੀ ਲਾਉਣੀ ਆ, ਆਪਾਂ ਸਿੱਧੀ ਨਹੀਂ ਰੋਕ ਸਕਦੇ।
ਇੱਕ ਹੋਰ ਸਫਲ ਕੋਸ਼ਿਸ਼ ਆਈਫੋਨ ਦੀ।
ਇੱਥੇ ਪਾਰਕਿੰਗ ਪੇਡ ਹੁੰਦੀ ਆ, ਪੱਚੀ ਪਾਉਂਡ ਲੱਗਦੇ ਆ ਇੱਕ ਵਾਰ ਰੋਕਣ ਦੇ।
ਪੱਚੀ ਸੌ ਕਾ ਮਾਮਾ।
ਪੱਚੀ ਸੌ ਇੰਡੀਆ ਦਾ ਪੱਚੀ ਸੌ ਲੱਗਣਾ ਵਾ।
ਹਾਂ,
ਹੁਣ ਉਹ ਪਰੇ ਮੂੰਹ ਕਰ ਲੈਣਾ ਦੱਸਣ ਲੱਗਿਆ ਉਹ ਝੋਟਾ।
ਕੌਣ?
ਪੱਚੀ ਸੌ ਦਾ ਪੱਚੀ ਸੌ
ਪੱਚੀ ਸੌ ਨਹੀਂ ਯਾਰ ਇੱਥੇ।
ਤੇ ਹੁਣ ਆਪਾਂ ਆ ਗਏ ਆ ਤੇ ਇਹ ਬਿਲਡਿੰਗ ਜੋ ਆਪਾਂ ਲੈਣਾ ਅੱਜ ਆਈਫੋਨ, ਮੰਨੇ ਨੂੰ ਲੈ ਕੇ ਦੇਣਾ ਆਪਾਂ, ਮੰਨੇ ਨੂੰ ਗਿਫਟ ਕਰਨਾ ਅੱਜ ਆਪਾਂ ਮੰਨੇ ਨੂੰ।
ਮਨੇ ਮਨੇ ਗਿਫਟ ਕਰਨਾ।
ਹਾਂ, ਗਿਫਟ ਕਰਨਾ।
ਮੰਨੇ ਦੀ ਮੈਰਿਜ ਐਨਵਰਸਰੀ ਆ। ਮੰਨਿਆ ਠੀਕ ਆ, ਤੂੰ ਟੇਢਾ ਕਿਉਂ ਆ
ਠੀਕ ਆ, ਆ ਟੇਢਾ ਹੀ ਆ। ਡੂਈ ਉੱਪਰ ਕਿਉਂ ਹੈ ਕਾਪੀ?
ਕਾਕਾ? ਤੇਰੀ ਢੂਈ ਉੱਪਰ ਕੀ ਗੱਲ ਆ? ਘਰੋਂ ਮਾਮਾ ਮੂੰਹ ਮਾ ਮਾਲ ਆਉਂਦਾ। ਤੇ ਹੁਣ ਆ ਵੇਖ ਸਕਦੇ ਜੀ ਅੱਜ ਸੰਡੇ ਕਰਕੇ ਪਾਰਕਿੰਗ ਦੀ ਜਗ੍ਹਾ ਉਹ ਪਰੇ ਆ, ਡਿਸੇਬਲ ਚਲਾ ਦਈਏ।
ਪਾਰਕਿੰਗ ਲਈ ਆਪਾਂ ਨੂੰ ਜਗ੍ਹਾ ਨਹੀਂ ਮਿਲ ਰਹੀ।
ਮੰਨਣ ਕਹਿੰਦਾ ਘਰੇ ਲੰਗ ਮਾਰ ਲਾ,
ਬੰਦਾ ਸਾਡਾ ਡਿਸੇਬਲ ਹੈ।
ਬੰਦਾ ਦਾ ਡਿਸੇਬਲ ਆ। ਉਹ ਅੱਗੇ- ਕਿੱਥੋਂ ਮਿਲੂ ਪਾਰਕਿੰਗ? ਅੱਜ ਸੰਡੇ ਕਰਕੇ ਪਾਰਕਿੰਗ ਨਹੀਂ ਹੈਗੀ ਇੱਥੇ।
ਟੂ ਮੱਚ ਰਸ਼।
ਉਹ ਉੱਥੇ ਹੈਗੀ ਪਾਰਕਿੰਗ, ਪਰ ਉਹ ਗੱਡੀ ਲਾ ਦੇ ਲੱਗਾ ਵਾ। ਤੇ ਵੇਖ ਸਕਦੇ ਜੋ ਇਹਨੇ ਚੱਲੇ ਹੀ ਆਪ ਭਾਊ ਸੌਦਾ ਖੜਨ ਦਿਆ ਵਾ, ਤੇ ਇੱਥੇ ਆਪਾਂ ਲਾ ਦਿੰਨੇ ਆ।
ਸੌਦਾ ਰਾਸ਼ਨ ਖੜਨ ਦਿਆ ਮੈਨੂੰ
ਪੁੱਛੇ ਤੋਂ ਇਹ ਲੰਗਰ ਲਾਉਣਾ ਨਾ
ਰਾਸ਼ਨ ਖੜਨ ਦਿਆ ਵੀਕ ਦਾ। ਮੰਨਿਆ ਉੱਤਰ ਕੇ ਵੇਖੀਏ ਪਾਰਕਿੰਗ ਓਏ
ਇਹਦੇ ਡਿਸੇਬਲ ਵਾਲੀਆਂ ਸਾਰੀਆਂ ਯਾਰ।
ਅੱਜ ਲਾ ਦੇ ਹੈ ਟੋਪੇ ਜਿਹੇ ਚ ਅੱਜ
ਕਿਹੜੇ ਰੂਪੇ ਜੇ। ਆਹੋ ਆਵੇ ਮੰਮਾ ਨਾਲ ਛੱਤ ਬਣੀ ਉੱਤੇ, ਮੀਂਹ ਵੀ ਨਾ ਪਊਗਾ। ਇੱਥੇ ਸਾਰੀਆਂ ਮਾਮਾ ਡਿਸੇਬਲ ਵਾਲੀਆਂ ਪਾਰਕਿੰਗਾਂ ਵਾ, ਉੱਤਰ ਕੇ ਵੇਖੀਏ।
ਇਹ ਡਿਸੇਬਲ
ਉੱਤਰ ਕੇ ਜਾਣਾ।
ਨਹੀਂ ਮਾਮਾ, ਬੱਸ ਤੇ ਆਏ ਨਾ ਡੇ ਸੇਵਰ ਲੈ ਕੇ।
ਹੋਰ ਯਾਰ ਗਲਤੀ ਕਰ ਲਈ
ਨੋਟ ਕੁੜੇ ਨੇ ਗਲਤੀ ਕਰ ਲਈ ਮੰਮੋ ਤੁਸੀਂ। ਭਰਾਵਾ ਉੱਤਰ ਕੇ ਵੇਖੀਏ।
ਅਸੀਂ, ਗਲਤੀਆਂ ਦੇ ਪੁਤਲੇ ਆ।
ਆਹੋ ਹਾਂਜੀ, ਪਾਰਕਿੰਗ ਨਹੀਂ ਮਿਲਦਾ ਹੀ। ਵੇਖੋ ਬਹੁਤ ਸਾਰਾ ਟ੍ਰੈਫਿਕ, ਅਸੀਂ ਸੱਤ ਅੱਠ ਗੇੜੀਆਂ ਲਾ ਲਈਆਂ ਵਾ। ਉਹ ਨਹੀਂ ਹੈਗੀ ਉੱਥੇ, ਨਹੀਂ ਮਿਲਦੀ ਮਾਮਾ।
ਕਰਵਾਤਾ ਸੀ ਕੰਮ।
ਮੈਂ ਉੱਥੇ ਲੜ ਪੇ ਲੱਗਾ ਗੋਰੀ ਜੀ ਨਾਲ।
ਆਓ ਆਓ ਫਿਰ।
ਉਹ ਉਹ ਲਾ ਲਈ ਭਰਾਵਾ, ਆਂਦੀ ਮੈਂ ਲਾਉਣੀ, ਆਂਦੀ ਮੈਂ ਪਹਿਲਾਂ ਤੁਹਾਨੂੰ ਨਾ।
ਉਹਨੂੰ ਕਹੇ ਏਦਾਂ ਏਦਾਂ ਕਿੱਦਾਂ ਏਦਾਂ
ਮੈਂ ਮੰਮਾ ਬੜਾ ਲੜਿਆ, ਪਾਰਕਿੰਗ ਨਹੀਂ ਕਿਤੇ ਵੀ ਹੈਗੀ।
ਨਹੀਂ ਇਦਾਂ ਤੇ ਗੱਲ ਨਹੀਂ ਨਾ ਬਣਨੀ ਆਇਆ ਤੇ ਫਿਰ ਗੋਰਿਆਂ ਤੋਂ ਤੇ ਡਰ ਪਿਆ।
ਆਹੋ ਜਾ ਗੁਰੂਆ।
ਏਦਾਂ ਮੰਮਾ ਆਪਾਂ ਲੈ ਲਿਆ ਪੈ ਕੀ ਕਹਿੰਦੇ ਹੁੰਦੇ ਆ।
ਇਦਾਂ ਲੈ ਲਿਆ,
ਉਹ ਆਵੇ ਇੱਧਰ ਹੈਗੀ ਜਗ੍ਹਾ ਖੜ- ਨਹੀਂ ਇੱਧਰ ਲੱਗੀ ਗੱਡੀ। ਗੱਡੀਆਂ ਨੂੰ ਪਾਰਕਿੰਗ ਨਹੀਂ ਮਿਲਦੀ ਪਈ, ਬਹੁਤ ਟੂ ਮੱਚ ਹਾਰਡ ਆ। ਉਹਨੇ ਕਿਹਾ ਜਾਂ ਪਾਰਕਿੰਗ ਵੱਡੀ ਕਰੋ, ਮੈਨੂੰ ਭਾਲੋ ਮਾਮਾ, ਠੰਡ ਲੱਗੀ ਜਾਂਦੀ ਮੈਨੂੰ। ਪਾਰਕਿੰਗ ਨਹੀਂ ਮਿਲ ਰਹੀ।
ਇਦਾਂ ਲੈ ਲਿਆ ਫਿਰ ਪੈਨਾਂ ਤੁਸੀਂ।
ਨਾਟ ਗੁੱਡ ਨੇ ਮਾਮਾ ਇਦਾਂ ਲੱਲੇ ਆਈਫੋਨ। ਇੱਕ ਹੋਰ ਗੇੜੀ ਲਾਇਆ ਫਿਰ। ਆ ਜਾਓ ਆ ਜਾਓ ਬਾਹਰ ਭਰਾਵਾ, ਨਿਕਲਦੇ ਹੀ ਨਹੀਂ ਜੋ ਨਿੱਘੇ ਥਾਂ ਬੈਠੇ। ਸੁਖਵਿੰਦਰ ਆ ਜਾ, ਇੱਥੇ ਕੜੋਕ ਨਹੀਂ ਮੱਲਿਆ ਤੂੰ, ਆਂਡੇ ਨਹੀਂ ਦਿੰਦਾ ਤੇਰਾ, ਅੰਦਰੋਂ ਅੰਦਰ ਨਿਕਲਣ ਨੂੰ ਜੀ ਨਹੀਂ ਕਰਦਾ ਤੇਰਾ।
ਇਹ ਜੀਵ ਇਹ ਜੀਵ ਜੀਵ ਦੀ ਹੁੰਦੀ ਆ।
ਤੈਨੂੰ ਮਾਮਾ ਹੈਗੇ ਤੁਸੀਂ ਕੁੜੀਆਂ ਡੇ ਸੇਵਰਾਂ ਵਾਲੇ ਹੀ ਜੇ।
ਲੈ ਲਓ ਟੂ ਸੀਟਰ।
ਆ ਵੇਖੋ ਜੀ, ਗੱਡੀਆਂ ਨੂੰ ਪਾਰਕਿੰਗ ਨਹੀਂ ਮਿਲੀ, ਡਿਸੇਬਲ ਵਾਲੇ ਤੇ ਲਾਤੀ ਆ। ਆ ਵੇਖ ਸਕਦੇ ਹੋ ਜਿੱਥੇ ਡਿਸੇਬਲ, ਆਹੋ ਵੇਖ ਸਕਦੇ ਡਿਸੇਬਲ ਵਾਲੇ ਪਾਰਕਿੰਗ ਲਾਤੀ ਆ।
ਉਹ ਪਾਰਕਿੰਗ ਖੁੱਲੀ ਪਈ, ਉਹ ਦੂਜਾ ਗੱਡੀ ਘੁਮਾ ਦੇ, ਮੈਂ ਖੜਦਾ ਖੜ ਕੱਪ।
ਹਾਂਜੀ ਜੀ, ਆ ਗਏ ਆਪਾਂ ਟੈਸਕੋ ਦੇ ਵਿੱਚ ਵੈਸਟ ਬਰੋਮ, ਜਿੱਥੋਂ ਆਪਾਂ ਆਈਫੋਨ ਲੈਣਾ ਵਾ। ਵੇਖ ਸਕਦੇ ਜੋ। ਹੁਣ ਆਪਾਂ ਦੂਜਾ ਕੈਮ ਹੈ ਮੈਨੂੰ ਪੱਗ ਵੇਖ।
ਦੇਖਦੇ ਆ ਕਿਸ ਦੇਖਦੇ ਮੈਂ ਕਿਹਾ ਕਿਸਮਤ ਸਾਥ ਦਿੰਦੀ ਕਿ ਨਹੀਂ।
ਨਹੀਂ, ਅੱਜ ਕਿਸਮਤ ਪੱਕਾ ਸਾਥ ਦਊਗੀ, ਮੈਨੂੰ ਪਤਾ ਵਾ। ਅੱਜ ਆਈਫੋਨ ਲੈ ਕੇ ਜਾਣਾ, ਨਹੀਂ ਤੇ ਮੰਨਾ ਦਾ ਮੈਂ ਰੋਟੀ ਨਹੀਂ ਖਾਣੀ।
ਅੱਜ ਲੈ ਕੇ ਜਾਵਾਂਗੇ।
ਕਿੱਥੇ ਮੰਨਿਆ?
ਮੰਨਾ ਆਵੇ।
ਤੇ ਮੈਂ ਦੂਜੇ ਕੈ ਆਹੋ ਲੜੀਆਂ ਲੱਗੀਆਂ ਵੇਖੋ ਜਾਣਦੇ ਯੋਧੇ।
ਆਓ ਖਾਲ ਤੋਂ ਲੜੀਆਂ ਲੱਗੀਆਂ ਉਧਰ ਮੇਲਾ ਵਾ।
ਤੇ ਅੱਜ ਅੱਜ ਆਈਫੋਨ ਲੈ ਕੇ ਜਾਣਾ, ਨਹੀਂ ਤੇ ਉਦਾਂ ਵਾਪਸ ਘਰੇ ਨਹੀਂ ਜਾਣਾ ਆਪਾਂ।
ਅੱਜ ਆਈਫੋਨ ਲੈ ਕੇ ਜਾਣਾ, ਨਹੀਂ ਤੇ ਰੋਟੀ ਨਹੀਂ ਖਾਣੀ ਅੱਜ।
ਨਹੀਂ ਤੇ ਮੰਨਾ ਦਾ ਮੈਂ ਰੋਟੀ ਨਹੀਂ ਖਾਣੀ।
ਬਸ।
ਮੰਨਿਆ ਕੁਛ ਨਹੀਂ ਦਾ, ਦੁੱਧ ਪੀ ਲਈ ਚੱਲ।
ਅਸੀਂ ਫਿਰ ਚੰਗੇ ਚੀਜ਼ ਹੈ ਇਹ ਹੈ ਯਾਰ।
ਮੰਨਿਆ ਆਈਫੋਨ ਤੇ ਮਿਲਣਾ ਨੀ, ਦੁੱਧ ਲੈ।
ਅਸੀਂ ਪੀਜ਼ਾ ਹੀ ਖਾਣਾ ਫਿਰ ਅੱਜ।
ਆਹੋ ਯਾ ਦੁੱਧ ਪੀ ਲੂ ਮੰਨਾ।
ਤੇਰੀ ਖਾਣੀ
ਵੇਖ ਸਕਦੇ ਅੱਜ ਪੂਰੀ ਚਹਿਲ ਪਹਿਲ ਹੈ ਜਹਾਂ ਪੇ, ਆਪ ਦੇਖ ਸਕਦੇ ਰੌਣਕਾਂ ਲੱਗੀਆਂ ਪੂਰੀਆਂ।
ਰੌਣਕਾਂ ਲੱਗੀਆਂ ਰੌਣਕਾਂ।
ਤੇ ਆਹ ਵੇਖ ਸਕਦੇ ਜੋ ਇਹ ਹੈਗਾ ਵੈਸਟ ਬਰੋਮ ਦਾ ਟੈਸਕੋ। ਲੈ ਮੰਨਾ ਕਰੀ ਜਾਂਦਾ ਸੀ ਸਕੈਨ ਇੱਧਰ।
ਕਹਿ ਬੰਦਿਆ ਨਾ ਬੰਦਿਆ ਨਾ
ਨਾ ਮੰਨਿਆ ਇੱਥੇ ਅਗੇ
ਵੱਡੇ ਸਕੈਨਰ ਲਵਾਏ ਆ।
ਵੱਡੇ ਲਵਾਏ ਆ। ਆਵੇ ਇੱਥੋਂ ਆਈਫੋਨ ਦਾ ਕਵਰ ਮਿਲ ਜਾਣਾ ਹੀ, ਪੁੱਛ ਕੇ ਵੇਖ ਲਾ।
ਪਹਿਲਾਂ ਆਈਫੋਨ ਤੇ ਲੈ ਲਈਏ।
ਨਾ ਭਰਾਵਾ,
ਪਹਿਲਾਂ ਆਈਫੋਨ ਲੈ ਲਈਏ ਸੱਚ, ਘਰ ਵਸਿਆ ਨਹੀਂ ਤੇ ਕੀ ਆ ਗਏ ਮੰਗਤੇ ਪਹਿਲਾਂ ਆ ਗਏ ਆ, ਮੰਗਤੇ ਪਹਿਲਾਂ ਆ ਗਏ।
ਭਿਖਾਰੀ ਪਹਿਲਾਂ ਆ ਗਏ।
ਵੇਖ ਸਕਦੇ ਆਈਫੋਨ ਦੇ ਕਵਰ ਟੂ ਮੱਚ ਮਹਿੰਗੇ ਆ।
ਇਹ ਆਓ ਆ ਵਧੀਆ ਹੀ।
ਤੇ ਰੇਟ ਵੀ ਪੁੱਛ ਉਹਨਾਂ ਨੂੰ।
ਅੱਜ ਜਨਾਨੀ ਵਾਲਾ ਕਵਰ ਦਵਾ ਦੇਣਾ ਇਹਨੂੰ, ਇਹ ਬਹੁਤ ਲਾਈਕ ਕਰਦਾ।
ਆਹੋ ਰੇਟ ਵੀ ਪੁੱਛ ਨਾ ਉਹਨੂੰ। ਹਾਂਜੀ ਜਾਂਦੇ ਆ ਆਪਾਂ ਆਈਫੋਨ ਲੈਣ। ਵੇਖ ਸਕਦੇ ਜੀ ਇੱਧਰ ਕੱਪੜੇ ਜੇ ਕਹਿੰਦੇ ਲੈਣੇ ਆ ਤੇ ਵੇਖ ਸਕਦੇ। ਸੁਖਵਿੰਦਰਾ ਕੁਝ ਕਹਿ ਤੂੰ,
ਦੇਖਦੇ ਆ ਅੱਜ
ਖੜ ਜਾ।
ਪੰਘੂੜੇ ਵਾਲੇ ਝੂਟੇ ਲੈ ਲੈ ਝੂਟੇ।
ਚੱਲ ਕਰਤੀ।
ਮੈਂ
ਮੈਂ ਸਾਲਾ ਤੇ ਲਿਆਂਦੇ ਵੀ ਆ ਨਾ ਤੁਰਿਆ।
ਮੈਂ ਕਿ ਭਰਾ ਚੇਤਾ ਭੁੱਲ ਗਿਆ।
ਵੇਖ ਸਕਦੇ ਜੋ ਆਜੋ ਤੁਸੀਂ ਸਭ ਕੁਝ ਜਵਾਕਾਂ ਦੇ ਪੰਘੂੜੇ ਵੀ ਇੱਥੇ ਲੱਗੇ ਹਨ। ਉਧਰ ਵੇਖ ਮੰਨਿਆ ਕਿੱਡੇ ਵਧੀਆ ਵਿਖਾ ਲੱਗ ਜਾ ਕੇ।
ਝੂਟੇ ਲੈਣ ਲੱਗਾ ਮੈਂ ਝੂਟੇ।
ਓਏ ਸੁਖਵਿੰਦਰ ਨੂੰ ਉੱਤੇ ਭਾਈ ਟੁੱਟ ਜਾਣੇ ਭਰਾਵਾ, ਤੂੰ ਤਾਂ ਮਾਮਾ
ਟੁੱਟ ਜਾਣੇ ਭਰਾਵਾ, ਜਵਾਕਾਂ ਦੇ ਕੰਮ ਗਵਾਏਗਾ।
ਚੱਲਿਆ ਮੈਂ ਚੱਲਿਆ ਮੈਂ ਝੂਟੇ ਲੈਣ ਚੱਲਿਆ ਚੱਲਿਆ ਮੈਂ।
ਜਵਾਕਾਂ ਦੇ ਕੰਮੋਂ ਗਵਾਏਗਾ। ਉਹ ਵਿਖਾ ਪੰਘੂੜੇ ਵਿਖਾ ਜਵਾਕਾਂ ਦੇ ਕਿੱਦਾਂ ਅੱਜ ਘੋੜੇ ਤੇ ਚੜਾਉਣਾ ਮੰਨੇ ਨੂੰ ਘੋੜੇ ਤੇ।
ਮੰਨੇ ਲਈ ਮੰਨੇ ਲਈ ਰਿਸ਼ਤਾ ਵੀ ਲੱਭਣਾ ਅਸੀਂ। ਬਸ ਅਗਲੀ ਵਾਰੀ ਹੁਣ ਸਟਾਰਟ ਕਰ ਦੇਣੇ ਕੁੜੀ ਦੇਖਣੀ ਮੰਨੇ ਲਈ।
ਐ ਫੜ ਕੇ ਲਿਆਉਣਾ ਕਾਰਡ ਤੇ।
ਮੰਨਿਆ
ਹਾਂ ਹਾਂ, ਚਲੋ ਫੋਟੋ ਖਿਚਾਓ ਤੁਸੀਂ।
ਆ ਕੇ ਹੁਣ
ਮਾਮਾ, ਤੂੰ ਲੜੀਆਂ ਲੁੜੀਆਂ ਨਾ ਲਾ ਤੂੰ ਦੀਆਂ। ਪਾਣੀ ਕਿੰਨਾ ਪਾਣੀ ਬੜਾ ਆ ਜਾ ਤੂੰ ਫੋਨ ਵੀਡੀਓ ਨਹੀਂ ਬੰਦ।
ਪਾਣੀ ਬੜਾ ਕ੍ਰਿਸਮਸ ਕਰਕੇ ਲੱਗਾ ਹੈ। ਚਲਾਓ।
ਮਾਮਾ, ਥ੍ਰੀ ਵਾਲਾ ਇੱਧਰ ਆ, ਇੱਧਰ ਆ, ਥ੍ਰੀ ਵਾਲਾ। ਬਹੁਤ ਮੀਂਹ ਆ ਰਿਹਾ ਵਾ।
ਆਈਫੋਨ ਕਿਹੜੇ ਰੰਗ ਦਾ ਲਿਆਉਣਾ? ਅੰਕੜਾ ਦਾ
ਇਹਨਾਂ ਨੂੰ ਨਾ ਉਹੜਾ ਸੁਰਮਾ ਕਲਰ ਦਾ ਸੁਰਮਾ।
ਮਿੱਟੀ ਜਿਹੜਾ ਉਹਦੇ ਮੈਂ ਦੱਸਿਆ
ਮਿੱਟੀ ਰੰਗ ਆਈਫੋਨ ਲਿਆਉਣਾ ਸੀ।
ਆਹੋ, ਮਿੱਟੀ ਮਿੱਟੀ ਰੰਗਾ, ਘੱਟੇ ਰੰਗਾ।
ਟਾਈਟੇਨੀਅਮ, ਟਾਈਟੇਨੀਅਮ ਰੰਗ ਦਾ ਆਪਾਂ ਲਿਆਉਣਾ ਆਈਫੋਨ
ਤੇਰੀ
ਸੋਲਾਂ ਪ੍ਰੋ ਮੈਕਸ ਇੱਕ ਟੀਵੀ।
ਸੋਲਾਂ ਪ੍ਰੋ ਮੈਕਸ ਪੰਦਰਾਂ
ਪੰਦਰਾਂ ਪ੍ਰੋ ਮੈਕਸ ਮਾਮਾ
ਭਰਾਵਾ। ਇੱਧਰ ਹੀ ਆ, ਪੱਕਾ ਤੈਨੂੰ ਪਤਾ
ਪੱਕਾ।
ਇੰਦਰ ਹੀ, ਇੰਦਰ ਹੀ ਆ।
ਆ ਜਾ। ਲਿਫਟ ਵਾਲੀਆਂ ਪੌੜੀਆਂ ਧਿਆਨ ਨਾਲ ਮੰਨਿਆ।
ਮੰਨਿਆ, ਸਲਿੱਪ ਨਾ ਕਰਦੀ ਪੈਰ ਤੇਰੇ
ਤੂੰ
ਨਹੀਂ ਕਰਦੇ।
ਤੇ।
ਗਾੜੀ ਤੁਰ ਤੂੰ ਮਾਮਾ, ਆਵਾਜ਼ ਨਹੀਂ ਦੂਰੋਂ ਕਵਰ ਕਰਦਾ। ਮੰਨਿਆ, ਧਿਆਨ ਨਾਲ ਪੌੜੀਆਂ ਉਤਰੀ ਵੀ। ਮੰਨਿਆ, ਧਿਆਨ ਨਾਲ। ਉਹਦੇ ਲੱਤ ਨਾ ਫਸਾਲੀ ਵਿੱਚ, ਲੱਤ ਨਾ ਫਸਾਲੀ ਵਿੱਚ, ਲੱਤ ਨਾ।
ਲੈ ਗਈ, ਲੈ ਗਈ, ਇਹ ਲੈ ਗਈ, ਇਹ ਲੈ ਗਈ।
ਮੰਨਿਆ, ਕੀ ਗੱਲ ਆ? ਬਾਤ ਆ ਲੈ ਆ, ਕੀ ਕਹੀ ਜਾਂਦਾ ਆ ਤੂੰ? ਨਾ ਵੇਖ ਸਕਦੇ ਜੋ ਟੂ ਮੱਚ ਗੋਰੇ ਹੈਗੇ ਇੱਥੇ। ਤੇ ਹੁਣ ਅਸੀਂ ਉੱਤਰ, ਉਹ ਤੇਰੀ ਨੂੰ ਮਾਮਾ, ਮੈਂ ਡੇਪੇ ਲੱਗਾ, ਮੇਰੀ ਲੱਤ ਆਏ ਲੱਗੀ ਵਿੱਚ। ਚੱਲੇ ਆ ਜੀ ਹੁਣ ਆਈਫੋਨ, ਪਤਾ ਨਹੀਂ ਹੁਣ ਮਿਲੂਗਾ ਕਿ ਨਹੀਂ। ਦੂਸਰੀ ਵਾਰ ਚੱਲੇ ਆ, ਤੀਜੀ ਵਾਰ, ਕਿਉਂਕਿ ਦੋ ਵਾਰੀ ਤਾਂ ਅਸੀਂ, ਪਰ ਅਸੀਂ ਪੋਜ਼ਿਟਿਵ ਰਹਿਣਾ ਚਾਹੀਦਾ ਤੇ ਪੋਜ਼ਿਟਿਵ ਗੱਲਾਂ ਹੀ ਹੁੰਦੀਆਂ ਜੇ ਪੋਜ਼ਿਟਿਵ ਰਹਿਣਾ। ਇੱਧਰ ਵੀ ਮਾਮਾ ਕਵਰ ਗਾਰਡ ਗੂੜ ਇੱਥੋਂ ਲਵਾ ਲਾਂਗੇ ਮੰਨਿਆ।
ਗੁਰਦੁਆਰੇ ਮੱਥਾ ਟੇਕ ਕੇ ਆਏ ਆ।
ਗੁਰਦਾਰੇ ਮੁਰਦਾਰੇ ਮੱਥਾ ਟੇਕ ਆਏ, ਬਾਬਾ ਅੱਜ ਦਵਾ ਦੇ,
ਬਾਬਾ ਅੱਜ ਦਵਾ ਦੇ, ਬਾਬਾ ਭਲੀ ਕਰੂ।
ਬਾਬਾ ਭਲਾ ਹੀ ਕਰੂਗਾ। ਅੱਜ ਇੰਨੀ ਵੈਸੇ ਭੀੜ ਨਹੀਂ ਉਂਝ।
ਭੀੜ ਨਹੀਂ ਹੈ।
ਮਿਸ਼ਨ ਪੋਸੀਬਲ,
ਸਾਰੇ ਬੰਨੋਂ ਪੋਜ਼ਿਟਿਵ ਥਿੰਗਸ ਮਿਲ ਰਹੀਆਂ ਸਾਨੂੰ।
ਆਹੋ, ਮਿਸ਼ਨ ਪੋਸੀਬਲ ਆ ਪਾਉਂਡ ਲੈਂਡ।
ਹੁਣ ਹੋ ਬਈ ਬਾਤ ਮਣੀ ਗਈ।
ਓ ਫੇਰ ਕ੍ਰਿਸਮਸ ਆ ਗਿਆ ਉਧਰ। ਇਹੋ ਆ ਰੁੱਖ ਜਿਹੇ ਬੜੇ ਬਲਬ ਲਾਏ ਆ।
ਇਹ ਕਿਸ ਆ ਗਿਆ? ਹੁਣ ਅਸੀਂ ਜਾਂਦੇ, ਤੂੰ ਬਣਾ, ਹੁਣ ਅਸੀਂ ਜਾਂਦੇ ਕ੍ਰਿਸਮਸ।
ਓਏ, ਰੁੱਖਾਂ ਦੇ ਬਲਬ ਜਿਹੇ ਬੜੇ ਲਾਏ ਇਹਨਾਂ ਨੇ।
ਇਹ ਇਹਨਾਂ ਦਾ ਮੇਨ ਫੈਸਟੀਵਲ ਫੈਸਟੀਵਲ ਹੀ ਹੁੰਦਾ ਨਾ
ਫੈਸਟੀਵਲ ਤਿਉਹਾਰ, ਮੇਨ ਤਿਉਹਾਰ ਆ ਇਹਨਾਂ ਦਾ।
ਤਿਉਹਾਰ ਇਹਨਾਂ ਦਾ।
ਮੰਨਿਆ ਕਿਰਤ ਇਹਨਾਂ ਫੋਟੋ ਖਿੱਚਾਂ ਤੇਰੀ? ਆਏ ਓਏ, ਤੇਰਾ ਭਲਾ ਜੇ। ਮੰਨਾ ਕਹਿਰ ਕਰਾਈ ਜਾਂਦਾ। ਮੰਨਿਆ, ਉਹ ਕਿੱਥੇ ਆ ਗਿਆ ਥ੍ਰੀ ਵਾਲਾ? ਇਹਦਾ ਤੂੰ ਫੜਾ, ਤੂੰ ਹੀ ਗੱਲ ਕਰਨੀ ਮੁੜ ਕੇ ਚੱਲਦਾ ਰਹਿ।
ਗੱਲ ਅੰਗਰੇਜ਼ੀ ਕਰਨੀ ਹੋ।
ਐਂ ਗੱਲ ਮੈਂ ਅੰਗਰੇਜ਼ੀ ਕਰਨੀ ਆ। We want to iPhone fifteen Pro Max two Max two Max, if you have, please give me.
ਹਾਂ ਹਾਂ ਯਾ
Yeah yeah
ਇਹ
ਨਹੀਂ ਡਿਲੇ ਤਾਂ ਆਪਾਂ ਬੁੱਕ ਕਰਾ ਦੇਣਾ ਤਾਂ ਸਾਨੂੰ ਡਿਲੀਵਰੀ
ਹੁਣ ਕਿਆ ਸੋਲਾਂ ਪ੍ਰੋ ਮੈਕਸ ਉਹਨੇ ਬੁੱਕ ਕਰਦੇ ਅਗਲੇ ਸਾਲ ਦਾ।
ਸੋਲਾਂ Pro Max ਦਾ
ਬੁੱਕ ਕਰਾ ਦਈਏ ਪਹਿਲਾਂ ਸਾਲ ਇੱਕ।
ਸਾਲ ਇੱਕ ਪਹਿਲੇ ਹੀ ਕਰਾ ਦੇ।
ਸਾਲ ਇੱਕ ਚ ਪਹਿਲਾਂ ਹੀ ਅਸੀਂ ਬੁਕਿੰਗ ਕਰਾ ਲੈਂਦੇ ਆ ਜਾ ਕੇ ਸੋਲਾਂ ਪ੍ਰੋ ਮੈਕਸ ਦੀ।
Too much crowd.
ਹੋਰ ਤੇ ਯਾਰ ਨਿੱਕੋ ਲੈਣ ਆਉਂਦੀ ਉਹ।
ਕੀ ਹੋਇਆ?
ਕਹਿੰਦਾ ਨੇ ਆਪਦੇ ਗਾ- ਆਪਦੇ ਗਾਫਨ ਲੈਣ ਬੋਲੀ ਵੀ ਫੈਨ ਹੋ ਗਿਆ ਦਾ।
ਉਹ ਆ ਗਿਆ ਤੂੰ।
ਆ ਗਿਆ, ਆ ਗਿਆ।
ਆ ਜਾ, ਆ ਜਾ, ਫੋਲੋ ਮੀ। ਮੰਨਿਆ,
ਆ ਵੇਖੋ, ਨਵੇਂ ਨਵੇਂ ਫੋਨ ਲੱਗੇ ਆ ਓਨਰ ਦੇ, ਪਰ ਓਨਰ ਆਪਣੀ ਬੇਕਾਰ ਆ। Galaxy Z
ਇਹ ਆਇਆ ਮੰਨਿਆ। Yeah, I already have six months left. Three sim. Six months. Yeah, six months, yeah.
six month old.
Can you check it? ਦਸ ਮਿੰਟ ਉਹਨਾਂ ਮੋਬਾਈਲ ਕਿਹਦੇ ਕੋਲ ਆ?
ਇਹ ਤਾਂ ਛੋਟੇ ਛੋਟੇ ਤੋਂ
ਉਧਰ ਫੜਿਆ ਮੋਬਾਈਲ ਉਹਨੂੰ ਮਾੜਾ ਜਿਹਾ।
ਤੁਸੀਂ ਚੈੱਕ ਕਰੋ ਜਰਾ, ਮੈਂ ਵੇਖ ਲੈਣਾ ਜਰਾ। ਆਹ ਫੋਨ ਹੁਣ ਵੇਖ ਲੈ, ਆਹ ਕਿਹੜਾ ਹੈ? ਇਹ ਗੋਲਡਨ ਲੈਣੇ, ਆਈਫੋਨ ਦਿਖਾ ਦੇ ਇਹਨਾਂ ਨੂੰ। ਇਹ ਪਲੱਸ ਲੈਣਾ, ਮੈਕਸ ਲੈਣਾ, ਮੈਕਸ। ਆਹ ਕਿਹੜਾ ਵਾ? ਚੌਦਾਂ। ਮੈਂ ਫੋਨ ਦਿਖਾ ਦਾਂ ਸਾਧਨ ਨੂੰ। ਹੈ। Okay okay.
ਨਹੀਂ, ਅੰਦਰ ਰਿਕਾਰਡ ਨਹੀਂ ਕਰ ਸਕਦਾ, ਕਰ ਲਾ ਬੰਦ। ਆ ਵੇਖੋ ਜੀ, ਥ੍ਰੀ ਵਾਲਿਆਂ ਫੋਨ ਨਹੀਂ ਦਿੱਤਾ ਸਾਨੂੰ, ਹੁਣ ਅਸੀਂ ਚੱਲੇ ਈ ਈ ਵਾਲਿਆਂ ਤੋਂ।
ਆਨਲਾਈਨ ਆਰਡਰ ਕਰਕੇ ਕੀ ਹੁੰਦਾ?
ਚਿਹਰੇ ਦੁਖੀ, ਸਾਡੀ ਵਾਰੀ ਹੀ ਤੇ ਲੱਗਦਾ ਏ, ਓਏ ਰੱਬਾ ਸੁੱਤਾ ਹੀ ਰਹਿ ਗਿਆ।
ਰੱਬਾ ਤੂੰ ਸੁੱਤਾ ਹੀ।
ਮੰਨਿਆ ਕੋਈ ਨਹੀਂ ਮੰਨਿਆ, ਟੈਨਸ਼ਨ ਲੈਣੀ। ਦੂਜੀ ਕੋਸ਼ਿਸ਼, ਕੋਸ਼ਿਸ਼ ਕਰਨੇ ਵਾਲੋਂ ਕੀ ਕਭੀ ਹਾਰ ਨਹੀਂ ਹੋਤੀ। ਹੁਣ ਆਪਾਂ ਚੱਲੇ ਆ ਈ ਈ ਵਾਲਿਆਂ ਤੋਂ ਤੇ ਉਹ ਅੱਗੇ ਆਂਦੇ ਸਿਮ ਤੁਸੀਂ ਚਲਾ ਨਹੀਂ ਸਕਦੇ, ਆਈ ਕੈਮਰਾ ਨਹੀਂ ਚਲਾ ਸਕਦੇ ਸਾਡੇ ਸਟੋਰ ਦੇ ਅੰਦਰ, ਸਾਡਾ ਸਿਕਿਉਰਿਟੀ ਰੀਜ਼ਨ ਆ, ਤਾਂ ਕਰਕੇ ਅਸੀਂ ਇੱਥੇ ਹੁਣ ਬੰਦ ਕਰ ਦਾਂਗੇ। ਈ ਈ ਵਾਲਿਆਂ ਤੋਂ ਹੁਣ ਫੋਨ ਲੈਣ ਚੱਲੇ ਆ। ਇੱਥੇ ਵੇਨੇ ਮੰਨੇ ਦੀ ਕਿਸਮਤ ਜਾਗਦੀ ਕਿ ਨਹੀਂ। ਵੇਖ ਸਕਦੇ ਜਿੱਥੇ ਟੂ ਮੱਚ ਆ, ਵੇਖ ਲਓ ਕਿੰਨਾ ਕਰਾਊਡ ਆ। ਹੁਣ ਅੱਗੇ ਆਪਾਂ ਕੈਮਰਾ ਬੰਦ ਕਰ ਦੇਣਾ। ਨਾ ਵੇਖੋ ਜੀ, ਲੈਣ ਤੇ ਆਈਫੋਨ ਟੂ ਮੱਚ ਭੀੜ ਆ, ਮਿਲਦਿਆ ਨਹੀਂ ਆ, ਦੁਖੀ ਬੈਠੇ ਤਿੰਨੇ ਜਾਣੇ। ਉਹ ਵੀ ਆ ਗਿਆ, ਕੋਈ ਨਹੀਂ, ਹੁਣੇ ਮਿਲ ਜਾਣਾ, ਟੈਨਸ਼ਨ ਨਾ ਲੈ। ਆ ਇਹਨੂੰ ਕਹਿ ਨੀਲੇ ਜੇ ਨੂੰ ਲੈ, ਕੁੜੀਆਂ ਵੱਲ ਭੱਜ ਭੱਜ ਜਾਂਦਾ ਹੀ ਵੇਖ ਓਏ।
ਮਿਲ ਜਾਣਾ ਆਪਾਂ ਨੂੰ ਵੀ, ਆ- ਆਸ ਹੈਗੀ ਕੋਈ।
ਆਸ ਹੈਗੀ ਥੋੜੀ ਥੋੜੀ, ਪਰ ਪਲਾਨ ਚੇਂਜ ਕਰਨਾ ਪੈਣਾ ਪਹਿਲਾਂ। ਸੁਰਿੰਦਰਾ ਬਹਿ ਜਾ, ਚਾਹ ਲਿਆਉਣਾ ਤੇਰੇ ਲਈ। ਖੁਸ਼ੀ ਹੋ ਗਈ ਥੋੜੀ ਕੀ। ਐਕਸਕਿਊਜ਼ ਮੀ ਬ੍ਰਦਰ। ਮਮਾ ਉਹਦੇ ਪੰਜਾਬੀ ਆ।
ਆਣਾ ਬੇਇੱਜ਼ਤੀ ਕਰਦੇ ਆ।
ਆਈਫੋਨ ਚ ਮਿਲਣ ਨਹੀਂ ਦਿਆ, ਬੜੇ ਬੜਾ ਟਾਈਮ ਚੱਲਣ ਦਿਆ ਵਾ, ਸ਼ਾਇਦ ਮਿਲ ਜੇ। ਹਾਲਾਤ ਬਹੁਤ ਮਾੜੇ ਹੋ ਗਏ, ਦੱਸੋ ਕੀ ਹੋਇਆ?
ਆਈਫੋਨ ਮਿਲ ਨਹੀਂ ਰਿਹਾ, ਸਾਡੀ ਵਾਰੀ ਤੇ ਲੱਗਦਾ ਏ, ਓਏ ਰੱਬਾ ਸੁੱਤਾ ਹੀ ਰਹਿ ਗਿਆ।
ਚਲੋ ਕੋਈ ਨਹੀਂ, ਹੁਣ ਅਸੀਂ ਇੱਕ ਹੋਰ ਚੱਲੇ ਆ। ਕਿੱਥੇ ਚੱਲੇ ਆਪਾਂ
ਹੁਣ ਆਪਾਂ ਚੱਲੇ ਆ ਰਿਲਾਇੰਸ ਵਾਲਿਆਂ ਤੋਂ।
ਵੋਡਾਫੋਨ।
ਹੁਣ? ਅਸੀਂ ਵੋਡਾਫੋਨ ਤੋਂ ਜਾਵਾਂਗੇ, ਚੈੱਕ ਕਰਾਂਗੇ ਮਿਲਦਾ ਉੱਥੇ।
ਤੀਜੀ ਕੋਸ਼ਿਸ਼, ਤੀਜੀ ਕਲੈਂਗ ਦੀ ਆ, ਪਰ ਚੌਥੀ ਵਾਲਿਆਂ ਨੂੰ ਮਿਲ ਜੂਗਾ।
ਇੰਨਾ ਕੰਮ ਕੋਸ਼ਿਸ਼ਾਂ ਹੋ ਰਹੀਆਂ ਆਈਫੋਨ ਲੈਣ ਦੀਆਂ।
ਚਾਹੇ ਤੂੰ ਮਾਮਾ ਫੜ ਕੇ ਸਟੋਰੀ ਪਾ ਲਈਏ।
ਮੰਨਿਆ ਰੋਈ ਨਾ,
ਅਸੀਂ ਲੈ ਕੇ ਹੀ ਛੱਡਣਾ ਯਾਰ।
ਅੱਜ ਹੀ ਲੈ ਕੇ ਜਾਣਾ।
ਮੰਨਿਆ ਤੀਜੀ। ਹਾਂਜੀ, ਲੈ ਲੈ ਲੱਗੇ ਝੋਟੇ ਫੋਨ ਅੱਜ ਫਾਈਨਲੀ ਆਹ ਬਾਈ ਕਰ ਲਿਆ ਆਪਾਂ ਪੰਦਰਾਂ Pro Max। ਹੁਣ ਵੇਖਾਂਗੇ ਜਾ ਕੇ, ਤੁਹਾਨੂੰ ਰਿਵਿਊ ਦਿੰਨੇ ਆ ਕਿ ਘਰੇ ਜਾ ਕੇ ਖੋਲ ਕੇ ਵੇਖਾਂਗੇ ਕਿੱਦਾਂ ਦਾ ਵਾ। ਆਹ ਚਾਮ ਚੜੇਕ ਜੀ ਤੋਂ ਲਿਆ ਵਾ, ਮੂੰਹ ਵੇਖ ਲੈ ਤੇਰਾ ਹੀ। ਤੇ ਹੁਣ ਇਧਰ ਪੇਮੈਂਟ ਅਪਰੂਵ ਨਹੀਂ ਹੁੰਦੀ ਇਧਰ। ਝੋਟਿਆਂ ਮੰਨਿਆ, ਅੱਜ ਪੂਰਾ ਖੁਸ਼ ਆ ਤੂੰ ਮੇਰੇ ਇੱਕ ਦਾ ਇਹਨੂੰ ਮੈਂ ਕੀ ਮੰਨਿਆ। ਆਏ ਓਏ, ਅੱਜ ਲੈ ਲਿਆ, ਵੇਖ ਸਕਦੇ ਹੋ ਤੁਸੀਂ। ਅਸੀਂ ਅੱਜ ਫਾਈਨਲੀ ਬਾਏ ਕਰ ਲਿਆ ਮੰਨੇ ਨੇ ਫੋਨ। ਦਿਹਾੜੀਆਂ ਭਾਵੇਂ ਨਹੀਂ ਲੱਗਦੀਆਂ, ਪਰ ਸ਼ੌਂਕ ਦਾ ਆਂਦੇ ਕੋਈ ਮੁੱਲ ਨਹੀਂ ਹੁੰਦਾ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ।
I know but how
ਤੇ ਫੋਨ ਆਪਾਂ ਆਹ ਲੈ ਲਿਆ, ਅੱਜ ਘਰੇ ਆ ਕੇ ਅਨਬਾਕਸਿੰਗ ਕਰਾਂਗੇ।
ਨਹੀਂ।
ਨਾਲ ਮੰਨਾ ਦਾ ਇੰਸ਼ੋਰੈਂਸ ਵੀ ਕਰਾਉਣੀ ਕਰਾਉਣੀ ਆ ਤੇ ਅੱਜ ਫਿਰ ਨਾਲ ਇੰਸ਼ੋਰੈਂਸ ਵੀ ਕਰਾਤੀ ਆ।
ਪਹਿਲਾਂ ਤੂੰ ਨੋ ਕਾਤੋਂ ਕੀਤਾ? ਤੇਰੇ ਦਿਮਾਗ 'ਚ ਫਰਕ ਤੇਰੇ ਕਵਲ ਨਾ ਲਿਆ ਕਰ ਸਾਲਿਆ ਕਿਤੇ।
ਭਰਾਵਾ, ਨਹਾਉਣਾ ਨੂਣਾ ਕੀ ਆ ਕੁੜੀਆ, ਤੁਹਾਨੂੰ ਇਹੋ ਚੰਗਾ ਵੇਲਾ ਵਧੀਆ ਨੌਕਰੀ ਤੇ ਲੱਗਾ ਕੁੜੀਆ, ਚਾਂਚ ਇੱਕ ਜਿਹਾ। ਜਾਂ ਵੇਖ ਸਕਦੇ ਹੋ, ਇੰਸ਼ੋਰੈਂਸ ਆਂਦੇ ਕਰਾਉਣੀ ਆ, ਡਿਕਲਾਈਨ ਹੋਈ ਜਾਂਦੀ ਆ ਕਿ ਕੱਲ ਨੂੰ ਕਿਤੇ ਤੁਹਾਡਾ ਫੋਨ ਗਵਾ ਜਾਂਦਾ ਤੇ ਕਿਤੇ ਮਿਕਸ ਹੋ ਜਾਂਦਾ ਵਾ ਤੇ ਤੁਸੀਂ ਨਵਾਂ ਮਿਲੂਗਾ ਆਂਦੇ, ਨਵਾਂ ਮਿਲ ਸਕਦਾ ਵਾ।
ਬਸ ਸਭ ਠੀਕ। ਹੋ
ਆਵੇ ਸਾਲਾ ਮੇਲ ਤੇ ਆ ਗਈ ਮੈਨੂੰ ਇੰਸ਼ੋਰੈਂਸ ਦੀ। ਆ ਵੇਖ ਸਕਦੇ ਅੱਜ ਬਹੁਤ ਸਾਰੇ ਫਿਰ ਮੁੱਲ ਆਈ ਜਾਂਦੇ।
ਤੇ ਤੂੰ ਹੋਰ ਕੋਈ ਕਾਰਡ ਹੈਗਾ?
ਨਹੀਂ
ਹੋਰ ਲਾਈਟ ਦਾ ਕੋਈ ਵੀ ਹੋਰ? ਵਾਓ,
ਯਾਨ ਮੇਰੀ, ਧੰਨਵਾਦ ਤੇਰਾ, ਲਵ you ਯਾਨ ਮੇਰੀਏ।
ਫੋਨ ਦਵਾਤਾ ਨਵਾਂ।
ਫੋਨ ਦਵਾਤਾ ਤੂੰ ਮੇਰੇ ਨਾਲ, ਤੂੰ ਨਾ ਨਾ ਹੁੰਦਾ ਸੀ ਰੁੱਲ ਜਾਣਾ ਇੱਥੇ ਬਿਲਡਰਾਂ ਨਾਲ ਹੀ ਝੋਟਿਆ।
What are you talking about?
Nice small. No no thank you too
He said thank you too much, bro,
Really?
much. I I want to picture with you.
because you helped me to buy a phone.
Okay.
I want to picture with you.
You unbox?
Yeah.
No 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 no
No, no, no.
Why?
India India India.
We make a video in YouTube.
Okay.
Okay okay.
Okay. Um, within two weeks, you don't like this one, come back. You can change any color, another color, or or refund.
Yeah.
ਕੀ ਆਂਦਾ?
Okay.
ਕੀ ਆਂਦਾ? ਪਹਿਲਾਂ ਸੁਣ ਲਾ ਦੀ।
ਉਹਦਾ ਵੀ ਬਦਲਾ ਦੇ, ਚੇਂਜ ਕਰ ਸਕਦੇ ਜੇ ਕੋਈ ਵੀ ਹੋਵੇ ਇਹਨੂੰ ਤੇ।
ਅੱਛਾ, ਤੇ ਇਹਨੂੰ ਕਹ ਜੀ ਇੱਥੇ ਖੋਲ ਲੈਨੇ ਫਿਰ।
ਹਾਂ, ਘਰੇ ਨਹੀਂ, ਘਰੇ ਖੋਲਾਂਗੇ।
ਇਹ ਮਾੜਾ ਵੇਖ ਲਓ ਹੈਗਾ ਕਿ ਨਹੀਂ।
I pay it back for you.
Okay okay
ਮੈਂ ਕਿਹਾ ਕੀ ਆਂਦਾ? ਘਰੇ ਜਾ ਖੋਲਣਾ, ਖੋਲ ਲਈਏ ਕੂਸਿਆ, ਮੁੜ ਕੇ
ਮਾੜਾ ਵੇ ਖੋਲ ਖੋਲ ਕੇ ਵੇਖ ਲਈ
okay
ਫੇਰ ਕੋਈ ਟੁੱਟਾ ਟੱਟਾ ਹੁੰਦਾ।
ਮਾੜਾ ਵੇ ਸਟਿੱਕਰ ਨਾ ਪੁੱਟਾਂਗੇ ਤੂੰ।
ਸਟਿੱਕਰ ਨਾ ਪੁੱਟਾਂਗੇ।
okay we will open, bro, with you.
We will open now.
You open. It's it's your iPhone.
Okay,
ਮੈਂ ਖੋਲਦਾ ਸਾਲਾ, ਮੰਨਿਆ ਵਲੌਗ ਬਣਾ ਦੂੰ।
ਲਿਆ।
ਛੋਟਾ ਤੂੰ ਵਿੱਚ ਉਧਰ ਦੀ ਬਣਾ ਸਾਲਿਆ, ਉਧਰ ਦੀ।
Yeah, your card.
ਹਾਂ ਓਏ, ਉਹ ਘਾਟ ਹੀ ਹੈ ਝੋਟਾ, ਤੂੰ ਖੋਲ।
it's open.
ਆ ਜਾ brother, here, come here brother, you my family vlog. ਇਹ ਲਾਗੇ ਮੰਨਿਆ ਬੋਲ।
Why why it's yours? You don't open.
No, it's you you ਇਹ ਇਹ ਆਲ ਸਾਂਝਾ ਸਾਂਝਾ।
It's all all.
ਵਨ ਮੋਰ। ਆ ਜਾ ਝੋਟਿਆ ਲਾਗੇ ਕਿ ਲਿਆ ਬੂਹੇ ਤੂੰ।
ਲਾਗੇ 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 ਖੋਲੋ।
ਆ ਇਹ ਲਵ you ਯਾਰ, ਲਵ you ਯਾਰ। ਇੱਥੇ ਆ ਜਾ ਬ੍ਰਦਰ, ਕਮ here.
ਇਹ ਆ ਨਿਕਲਿਆ ਹੀ
ਆਏ ਓਏ, ਤੇਰਾ ਭਲਾ ਹੋ ਜਾਏ।
ਸਾਲਿਆ, ਪਿੰਡ ਬੁਲਟ ਆਇਆ ਨਾ ਸੀ।
ਸੈਂਡ ਬੁਲਟ ਆਇਆ ਨਾ ਤੇ ਆਈਫੋਨ ਲੈਦਾ। ਆ ਕੀ ਓਏ? What is it brother?
The pin for the SIM tray.
Pin.
Okay,
ਮੰਨਿਆ ਪਿੱਛੇ ਜਾ ਥੋੜਾ ਕੁ।
ਦੂਜੇ ਬੰਨੇ ਪਿੱਛੋਂ ਦਾ ਸਾਰਾ ਪਾਸ ਕਰ ਦੇਣਾ, ਘਰੇ ਖੋਲਦੇ ਆ ਹੁਣ।
ਓਕੇ, ਯਾ done it.
it's working.
ਹੁਣ ਅਸੀਂ ਪਾ ਲੈਣਾ ਸੀ, ਘਰੇ ਜਾ ਕੇ ਖੋਲਣਾ ਵਾ, ਇੱਥੇ ਨਹੀਂ ਖੋਲਣਾ ਸੀ। ਬ੍ਰਦਰ, ਕਵਰ ਕਵਰ, ਇਹਦਾ ਕਵਰ ਕਿੱਥੇ ਹੈ?
Do you have a screen protector?
Screen protector
You no need to buy the screen protector. You have the insurance.
ਆ ਇੰਸ਼
Okay,
ਕੀ ਆਂਦੀ?
Protect the screen just twenty-five pounds.
yeah.
I guess.
ਨਹੀਂ, ਉਹਨਾਂ ਇੰਸ਼ੋਰੈਂਸ ਕਰਾਈ ਦਾ ਕੀ ਫਾਇਦਾ ਫਿਰ?
ਉਹ ਨਾ ਲਾਓ, ਛੋਟਾ ਨਾ ਲਾਉਣ ਦੀ ਲੋੜ ਨਹੀਂ।
ਆਏ ਓਏ ਝੋਟਿਆ, love you. Photo, I can photo with you? Yes, ਇਹ ਇਹ ਫੋਟੋ ਖਿੱਚ ਉੱਤੇ vlog, photo
ਚੱਲ ਹੋ ਗਈ ਆ।
It's our
photo
ਬੁਲਾਓ ਚ ਬੁਲਾਓ
thumbnail.
photo photo.
ਚ ਆ ਗਈ।
Thumbnail.
One sec. Okay brother, ਇੱਕ ਹੋਰ ਫੋਨ ਲੈਣ ਆਵਾਂਗੇ, ਠੀਕ ਆ?
One by one more.
Bye one more if ਜੇ ਇਹ ਵਧੀਆ ਚੱਲਿਆ ਤੇ ਤਾਂ।
What?
He say we will come back and buy one more.
Okay.
Yeah, okay brother, thank you, thank you.
Yeah. Thank you. See you.
ਚਲੋ ਝੋਟਿਆ, ਝੋਟਾ ਖੁਸ਼ ਹੀ ਬੜਾ, ਬੈਗ ਨਾਲ ਸਟੋਰੀ ਜੀ ਤੇ ਪਾ ਲੈਂਦੇ, ਸਟੋਰੀ ਜੀ ਤੇ ਪਾ ਲੈਂਦੇ ਮੈਨੂੰ।
ਲੈ ਲਿਆ
ਝੋਟਿਆ ਲੱਲਿਆ ਕਿਹੜਾ ਸੁਖਵਿੰਦਰਾ, ਘਰੇ ਉਧਰ ਘਰੇ ਉਧਰ ਵਿਆਜ ਨਹੀਂ ਤੇਰੇ ਤੋਂ ਲੈਣ ਦਿਆ ਇੱਧਰ।
ਰਾਤ ਨੂੰ ਮੇਰੇ ਕੋਲ ਹੈਗਾ ਹੀ ਪਹਿਲਾਂ ਹੀ ਸਾਲਾ, ਮੈਂ ਨਹੀਂ ਲਿਆ ਮੇਰੇ ਤੋਂ, ਤੇਰਾ ਹੈਗਾ
ਹਾਂ, ਮੰਨਿਆ ਕਿੱਦਾਂ ਖੁਸ਼ ਫਿਰ ਪੂਰਾ ਪੂਰਾ ਅੱਜ ਫਿਰ ਤੂੰ ਜਾਂ ਗਲੇ ਲੱਗ ਤੂੰ ਮੇਰੇ।
ਹਾਂ ਪੂਰਾ। ਹਾਂ,
ਪਿੰਡ ਮਰੂਤੀ ਅਲਟੋ ਜਿਹੜੀ ਮਰਜ਼ੀ ਲੈ ਲੈ।
ਪਿੰਡ ਮਰੂਤੀ ਅਲਟੋ ਆਏ ਨਹੀਂ ਸਾਲਿਓ, ਇੱਥੇ ਫੋਨ ਲਾਤਾ ਜੇ ਉਦਾਂ ਨਹੀਂ ਤੁਹਾਡਾ ਸਰਦਾ ਸੀ।
ਅਰੇ ਲਫਾਵੇ ਚੰਗੀ ਮੈਂ ਆਈ ਨਹੀਂ।
ਇੱਥੋਂ ਕੱਢਣ ਦੇ ਮੈਨੂੰ।
ਹਾਂ, ਅੱਜ ਕਰਦੇ ਸ਼ੁਰੂ।
ਕੋਈ ਨੀ।
ਚਲ ਕਰਤਾ ਕਰਤਾ, ਚਲ ਚਲੋ ਕਰੋ
ਚੱਲ ਬੋਲ ਵੀ ਨਾ। ਹਾਂਜੀ ਜੀ, ਆ ਗਏ ਆਪਾਂ ਘਰੇ ਕਰ ਲੱਗੇ ਅਨਬਾਕਸਿੰਗ।
ਲੈ ਵੀ ਲੈ
ਕਰਦੇ
ਅਨਬਾਕਸਿੰਗ ਕਰੋ ਨਾ।
ਹਾਏ ਓਏ, ਦੋ ਲੱਖ ਰੁਪਈਆ ਲਾਤਾ ਹੀ, ਤੇਰਾ ਭਲਾ ਹੋ ਜੇ।
ਅਨਬਾਕਸਿੰਗ।
ਪੰਜ ਸੌ ਬਾਰਾਂ ਲੈਂਦਾ, ਪੰਜ ਸੌ ਬਾਰਾਂ।
ਖੁੱਲ ਗਿਆ, ਖੁੱਲ ਗਿਆ।
ਪੰਜ ਸੌ ਬਾਰਾਂ ਜੀਬੀ ਇਧਰ ਲਾਗੇ ਕਰਕੇ ਜ਼ੂਮ ਕਰਕੇ ਵਿਖਾ ਮਾਮਾ, ਸਾਡੇ ਇੰਨੇ ਪੈਸੇ ਲੱਗ ਗਏ ਆ।
ਜਿਉਂ ਕਰਕੇ ਹਾਂ, ਇਹ ਲੈ ਗਈ ਇਹ
ਆਏ ਓਏ, ਤੇਰਾ ਭਲਾ ਹੋ ਜੇ ਹੀ।
ਜਾਂਦੀ ਜਾ ਇਹ
ਨਹੀਂ ਓਏ,
ਔਨ ਕਰ ਦੇ।
ਕਦੀ
ਲਓ ਬਈ।
ਚੱਲੂਗਾ ਨਾ? ਬੈਟਰੀ ਨਹੀਂ ਪਾਈ ਭਰਾਵਾ ਇਹਦੇ ਚ।
ਬੜਾ ਬੈਟਰੀ ਪਾ ਦਿੰਦਾ।
ਹੋਗਾ ਚੱਲਦਾ ਵਿਖਾ ਮਾਮਾ, ਪਰ ਸੇਬ ਅੱਧਾ ਦਿੱਤਾ, ਪੈਸੇ ਪੂਰੇ ਲੈ ਲੈਣਾ।
ਲੈ ਆਂਦਾ।
ਇਹ ਗੱਲ ਧੱਕਾ ਭਾਜੀ।
ਲਓ ਸੇਵ ਕਰਿਆ
ਧੱਕਾ ਭਾਜੀ, ਧੱਕਾ।
ਤੇਰਾ ਭਲਾ ਜੀ ਮਾਮਾ, ਬੜੇ ਪੈਸੇ ਲਾ ਦੇ ਮੰਨੇ ਨੇ ਅੱਜ ਦੇ ਮੰਨੇ ਨੇ।
ਮੰਨੇ ਨੇ
ਇਕੱਠੇ ਪੈ
ਇਧਰ
ਹੈ ਉਹ ਬੈਟਰੀ ਫੁੱਲੀ
ਲਾਤਾ ਕਰੋੜਾਂ ਰੁਪਈਆ। ਫੁੱਲ ਬੈਟਰੀ ਆ ਭਾਈ।
ਨੈਟ ਖੋਲ ਲਾ।
ਫੁੱਲ ਬੈਟਰੀ ਮਿਲੂਗਾ। ਨਾਲ ਆਪਾਂ ਨੂੰ ਕੀ ਕੀ ਮਿਲਿਆ ਵਾ?
ਲੀਡ ਮਿਲੀ, ਡਾਕਟਰ ਨੇ ਮਿਲਿਆ।
ਇੱਕ ਲੀਡ ਉਹ ਡਾਕਟਰ ਵੀ ਨਹੀਂ
ਲੀਡ ਮਿਲੀ
ਵਿਖਾਈ ਕਿਹੜੀ ਆ
ਦਿੱਤਾ ਇਹਨਾਂ, ਉਹ
ਸੀ ਟਾਈਪ ਆ।
ਇੱਕ ਵੱਡਾ ਐਪਲ ਵੀ ਮਿਲਿਆ ਨਾਲ,
ਸਾਲਾ ਸੀ ਟਾਈਪ ਆ।
ਹਾਂ, ਇਹ ਇਹ ਝੰਡਾ ਲਾ ਦੇ, ਝੰਡਾ ਲਾ ਦੇ।
ਵੱਡਾ ਐਪਲ ਵੀ ਨਹੀਂ ਰਹਿਣ ਦੇ, ਬੁਰਾ ਲੱਗੂ ਝੰਡਾ ਮਾਮਾ ਇਹਨੇ।
ਤੇ ਨਾਲ ਸਿਮ ਕੱਢਣ ਵਾਲੀ ਪਿੰਨ ਵੀ ਮਿਲੀ ਆਪਾਂ ਨੂੰ।
ਪਿੰਨ ਵੀ ਮਿਲੀ ਆ।
ਆਹੋ ਇਹ ਮਾਮਾ
ਸੀ ਟਾਈਪ ਇਹ ਤੇ ਜਿਹੜਾ ਜਾਲੀ ਕੰਮ ਹੋ ਗਿਆ ਇਹਦੇ
ਜਾਲੀ ਕੰਮ ਹੋ ਗਿਆ। ਜਾ ਓਏ, ਜਾ ਮੋੜ ਕੇ ਆ
ਮੋੜਾ ਉਹ ਸੀ ਟਾਈਪ।
ਜਾ ਗੁਰੂਆ ਮੰਨੇ ਉਹੀ
ਫ੍ਰੈਂਚ ਕਰਦੇ ਫ੍ਰੈਂਚ।
ਫ੍ਰੈਂਚ ਕਰਨੀ ਕਿ ਇੰਗਲਿਸ਼? ਓਏ ਹੁਣ ਬਣਾ ਦੇਣੀ ਆਈਡੀ ਤੂੰ?
ਇੰਡੀਆ ਕਰ ਦੇ।
ਨਾ ਨਾ, ਮਾੜਾ ਸਟਾਰਟ ਕਰਨਾ, ਸਟਾਰਟ ਨਹੀਂ ਬਣਿਆ
ਸਟਾਰਟਿੰਗ ਆਈਡੀ ਬਾਅਦ ਚ ਬਣਾਉਣਾ, ਸਟਾਰਟ ਕਰ ਦੋ।
ਅੱਛਾ, ਉਹ ਬਾਅਦ ਚ ਬਣਦੀ ਆ
ਕਰਦੇ ਬੰਦ।
ਇੰਡੀਆ।
ਜਦੋਂ।
ਇੱਕ ਗੱਡੀ ਹੋਰ,
ਲਓ ਇੱਕ ਇੱਕ ਹੁਣ ਹੋ ਦੇਗੋ
ਹਾਂ, ਇੱਕ ਫੋਨ ਹੋਰ ਤੇ ਆਪਾਂ ਚੱਲੇ ਆ।
ਮੰਨਿਆ ਪਾਰਟੀ ਦੇ ਦੇ ਹੁਣ।
ਦੇਣ ਲੱਗੇ ਆ ਜਾਓ।
ਲੌਕ ਕਰਦੇ, ਡੋਰ ਲੌਕ ਕਰਦੇ
ਲੋਕ ਉਹ ਹੋ ਹੋ ਆਪਾਂ ਇਹ ਕੱਟ ਦੇਣਾ ਥੋੜਾ ਜਿਹਾ। ਕਿੱਥੇ ਆਪਣੀ ਮੰਨਿਆ ਬਿੰਦ ਬਾਹਰ ਕੱਢ, ਹੁਣ ਆਪਾਂ ਚੱਲੇ
ਆਪਣੀ ਗੱਡੀ। ਉਹ
ਥੋੜੀ ਦੇਰ।
ਉਹ ਰੋ ਜਾਂਦਾ, ਉਹ ਪਿੱਛੇ ਜਾਂਦੇ।
ਜਗਾਲੋ ਕੋਈ ਨੀ, ਆਪਾਂ ਕੱਟ ਦੇਣਾ ਇਹਨਾਂ।
ਚਲੋ ਆਪਾਂ ਚੱਲੇ ਹੁਣ ਪੀਏ ਲਿਆਣਾ, ਪਾਰਟੀ ਕਰਨੀ ਕਹਿੰਦੇ ਮੁੰਡੇ।
ਪਾਰਟੀ ਕਰਨੀ ਆ ਆਈਫੋਨ ਦੀ।
ਚਲੋ ਮਿਸਟਰ ਸਿੰਘ ਨੂੰ ਯਾਦ ਆ।
ਆਈਫੋਨ ਦੀ ਪਾਰਟੀ ਕਰਾਂਗੇ, ਪੀਜ਼ਾ ਲੈ ਕੇ ਆਵਾਂਗੇ ਨਾ।
ਮਿਸਟਰ, ਹਾਂ, ਮਿਸਟਰ ਸਿੰਘ
ਪੀਜ਼ਾ
ਤੁਹਾਨੂੰ ਵਿਖਾਉਣੇ ਆ ਮਿਸਟਰ ਸਿੰਘ ਦਾ ਫੇਮਸ ਪੀਜ਼ਾ।
ਨੂੰ ਯਾਦ।
ਜੇ ਕੁੱਲੜ ਦਾ ਪੀਜ਼ਾ ਤੇ ਕੁੱਲੜ ਦਾ ਪੀਜ਼ਾ, ਉਹ ਪੀਜ਼ੇ ਦੀ ਉਹ ਪੀਜ਼ਾ ਨਹੀਂ, ਇਹ ਉੱਚੀ ਵਾਲਾ ਪੀਜ਼ਾ ਨਹੀਂ ਹੁੰਦਾ।
ਉਹ ਵੀ ਹੈ ਨਹੀਂ।
ਉੱਚੀ ਕੀ ਹੈ? ਕੀ ਫੌਜੀ ਸਾਹਿਬ ਉੱਚੀ?
ਇਹ ਉੱਚੀ ਉੱਚੀ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਢੋਈ ਹੈ।
ਨੋ, ਆਪਾਂ ਅੱਸੀ ਪਲੱਸ ਲੋਕ ਨਹੀਂ ਬਣਾਉਣਾ ਆਪਣਾ।
ਚੱਲੀਏ ਫਿਰ ਮੁੰਡਿਓ।
ਚਲੋ ਉੱਥੇ ਜਾ ਕੇ ਮਿਲਦੇ ਨਾ।
ਚਲੋ ਚਲੋ, ਤੁਹਾਨੂੰ ਵਿਖਾਉਣੇ ਦਾ ਅੱਜ ਥੋੜਾ ਜਿਹਾ ਰਿਵਿਊ ਦੇਵਾਂਗੇ ਪੀਜ਼ੇ ਦਾ ਵੀ ਤੇ ਆਈਫੋਨ ਦਾ ਵੀ।
ਆਈਫੋਨ ਦਾ।
ਹੂੰ
ਆਪਾਂ ਆਈਫੋਨ ਤੋੜਨਾ ਏ, ਤੋੜਦਾ ਕਦੋਂ ਭਲਾ ਆਪਾਂ?
ਆਈਫੋਨ ਤੋੜਨਾ ਬਸ ਆਪਾਂ।
ਜੇ ਵੀਡੀਓ ਤੇ ਕਿਤੇ ਵਿਊ ਆ ਗਏ, ਇਹ ਤੇ ਨਹੀਂ, ਅਗਲੀ ਵੀਡੀਓ ਤੇ ਸੌ ਕੇ ਵਿਊ ਆ ਗਿਆ।
ਅਗਲੀ ਵੀਡੀਓ ਤੇ ਕਿੰਨੇ ਵੀ ਹੋ
ਜਿੱਦਣ ਆਪਾਂ ਨੂੰ ਸੌ ਕੇ ਵਿਊ ਆ ਗਿਆ ਨਾ ਕਿਸੇ ਵੀ ਵੀਡੀਓ ਤੇ, ਉਸ ਦਿਨ ਆਈਫੋਨ ਤੋੜ ਦੇਣਾ ਸੀ।
ਉਦੋਂ ਆਈਫੋਨ ਬਸ ਖਲਾਸ ਕੰਮ।
ਕਲਾਸ ਕੰਮ ਖਤਮ, ਟਾਟਾ ਬਾਏ ਬਾਏ।
ਫਿਰ ਲੇਟੈਸਟ ਮਾਡਲ ਲਾਓ ਸੋਲਾਂ Pro Max।
ਆਹੋ ਆਹੋ।
ਕਾਕੇ ਨੇ ਆਈਫੋਨ ਲੈ ਲਈ, ਕਾਕੇ ਨੇ, ਕਾਕੇ
ਕਾਕੇ ਕਾਕਾ ਕਾਕਾ ਹੱਸਦਾ ਈ ਦੇਖ।
ਕਾਕਾ ਛਦਾਈ।
ਕਾਕੇ ਠੰਡ ਬੜੀ ਕੜਾਤੀ ਆ।
ਹੁਣ ਕੰਮ ਮੋਈ ਮੋਈ ਵਾਲਾ ਨਾ ਹੋਇਆ, ਆਪਾਂ ਚੱਲੀਏ ਲੈਣ, ਤੁਹਾਨੂੰ ਵਿਖਾਉਣੇ ਜਾ ਕੇ।
ਹਾਂ,
ਪੀਜ਼ਾ ਲੈ ਲਿਆ ਬੰਦੇ ਨੇ, ਬੰਦਾ ਲੈ ਲਿਆ ਪੀਜ਼ਾ, ਪਾਰਟੀ ਹੋ ਚੱਲੀ ਸਾਡੀ। ਘਰੇ ਕਰਾਂਗੇ ਆਪਾਂ ਪਾਰਟੀ, ਪਾਰਟੀ ਆਈਫੋਨ। ਇਹ ਬਾਰੀ ਖੋਲ ਦੋ ਮੰਨੇ ਉਸਤਾਦ ਜੀ।
ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ।
ਉਹਦੀ ਡਰਦੇ ਆਪਾਂ ਕਿਸੇ ਤੋਂ?
ਮੰਨ ਕੇ ਤੈਨੂੰ ਆਹ ਤੇਰਾ ਪੈਣਾ, ਤੈਨੂੰ ਪਤਾ ਹੀ ਆ।
ਬੰਦ ਕਰ ਦੇ।
ਵੇਖੋ ਵਿਊ ਵੇਖੋ ਤੁਸੀਂ ਰਾਤ ਦਾ ਲਾਗੇ ਬੰਨੇ। ਸਿਕਸਥ ਫਾਰਮ ਵਾਲੀ ਲੈ ਕੋਕ ਆ ਜਾਂਦੀ ਆਂਦੀ, ਮੈਂ ਨਹੀਂ ਪੀਣਾ, ਪੀਣੀ ਪੈਣੀ ਏ। ਇਹ ਫੌਜੀ ਸਾਹਿਬ ਸਾਡੇ ਉਸਤਾਦ ਜੀ ਕੋ ਸਾਹਮਣੇ ਸਾਡੇ
ਕੋਸਾ ਬਾਪ ਹੋਣਗੇ ਮੇਰੇ ਆ ਦੋ ਆ
ਇਹ ਕੋ ਸਾਹਿਬ ਆਪ ਆਏ ਨੇ ਮੂਹਰੇ ਮੇਰੇ ਵੀਰੋ।
ਨਹੀਂ ਨਾ ਬਾਲੀ ਜਾਈ ਲੱਗੀ।
ਹਵਾ ਇੰਡੀਆ ਵਾਲੀ ਵਗ ਰਹੀ ਏ।
ਇੰਡੀਆ ਦਾ
ਆਪਾਂ ਜੱਗੂ, ਮੈਂ ਜੱਗੂ ਥੋਬੇ ਦਾ ਫੈਨ ਆ, ਨੂੰ ਮੈਂ ਕਿਹਦਾ ਫੈਨ ਮੈਂ?
ਹੈ।
ਇੱਕੋ ਮੈਂ ਕਾਕੇ ਦਾ ਫੈਨ ਆ, ਉਹ ਨਿਊਜ਼ੀਲੈਂਡ ਵਾਲੇ ਦਾ।
ਹਾਂ, ਬਸ ਬਸ, ਦੋ ਬੰਦਿਆਂ ਦਾ ਹੈ। ਕਾਕੇ ਕੀ ਕਰਦਾ ਸੀ?
ਕਾਕੇ ਕੀ ਕਰਦੇ? ਕਾਕਾ ਕੋਕ ਲੈ ਕੇ ਆਇਆ ਏ।
ਕਾਕੇ ਪੀਜ਼ਾ ਲੈ ਕੇ ਆਇਆ।
ਕਾਕੇ ਨੇ ਪਤਾ ਨਹੀਂ ਫਰਾਈਸ ਵੀ ਲਏ ਨੇ। ਹੁਣ ਆਪਾਂ ਜਾਣਾ ਵਾਪਸ।
ਹੁਣ ਆਪਾਂ ਤਾਂ ਆਪਣੀ ਵਾਪਸੀ ਆ ਕੈਨੇਡਾ ਦੀ।
ਪੀਜ਼ੇ ਬੜੇ ਸੋਹਣੇ ਸੀ ਨਾ,
ਪੀਜ਼ੇ ਤੇ ਬਹੁਤ ਸੋਹਣੇ ਸੀ।
ਠੀਕ ਹੈ।
ਵੀ
ਮਤਲਬ ਸਵਾਦ ਹੀ।
ਗਾਣਾ ਲਾ ਹੁਣ ਵਧੀਆ ਆ ਮੰਨਿਆ।
ਚਲੋ ਹੁਣ ਤੁਹਾਨੂੰ ਖਾਣ ਇੱਕ ਸ਼ਾਰਟ ਵਿਖਾਵਾਂਗੇ ਤੁਹਾਨੂੰ ਕਿੱਦਾਂ ਪੀਜ਼ਾ ਖਾਈਦਾ ਵਾ ਜਾਂ how to eat a pizza.
ਹੂੰ How to eat pizza.
ਮੰਨਿਆ ਕਿੱਥੇ ਲੋਕ ਜਾਣਾ ਵਾ? ਤੇਰਾ ਚੰਨ ਵਰਗਾ ਮੁੱਖ ਕਿੱਥੇ ਆ?
ਆ ਬੈਠੀ ਝੋਟੀ ਅੱਗੇ।
ਲੈ ਇੱਥੋਂ ਲਿਆ ਸੀ ਮਿਸਟਰ ਸਿੰਘ ਦਾ ਪੀਜ਼ਾ।
ਹੱਸਦੀ
ਚਲੋ
ਦੋ ਤੇ।
ਓਕੇ। ਇਹ ਪੀਜ਼ਾ ਲੈ ਕੇ ਮੁੜ ਕੇ ਬੰਦੇ ਨਹੀਂ
ਆ
ਵਤਨਾਂ ਨੂੰ ਵਤਨਾਂ ਨੂੰ ਮੁੜ ਚੱਲੇ ਆ। ਸਾਡੀ ਗਲੀ ਸਾਨੂੰ ਐ ਲੱਗਦੀ ਹੈ ਪਿੰਡ ਸਭਰਾ ਦੀ ਕਿਹੜੀ ਗਲੀ ਆ ਬੰਦਿਆ।
ਕਿਹੜੀ ਲੱਗਦਾ ਮੈਨੂੰ
ਜਿਹੜਾ ਕਿਲੇ ਤੋਂ ਅਸੀਂ ਸਾਡੇ ਘਰਾਂ ਨੂੰ ਜਾਂਦੇ ਆ ਨਾ, ਉਹ ਤੁਹਾਨੂੰ ਸਮੈਥਿਕ ਦੀ ਗਲੀ ਮਹਿਸੂਸ ਹੁੰਦੀ ਆ।
ਔੜੀ ਔੜੀ।
ਕਿਉਂ ਵੀਰ ਜੀ?
ਬਿਲਕੁਲ ਬਿਲਕੁਲ ਸਹੀ ਕਿਹਾ ਤੁਸੀਂ।
ਸਾਨੂੰ ਇਹ ਜਿੱਦਾਂ ਸਭਰਾ ਤੇ ਸਮੈਥਿਕ ਕੋਈ ਜ਼ਿਆਦਾ ਫਰਕ ਨਹੀਂ ਆ।
ਐਸੇ ਸਭਰਾ ਦੇ ਐਸੇ ਸਮੈਥਿਕ।
ਬਸ ਬਸ ਇਹੀ ਗੱਲਾਂ ਨੇ, ਰਗ ਰਗ ਬੰਦੇ ਨੇ ਫੜੀ ਹੋਈ ਏ ਗੱਲਾਂ ਦੀ।
ਅੱਛਾ ਅੱਛਾ ਅੱਛਾ।
ਬਾਕੀ ਤੁਹਾਨੂੰ ਕਾਹਨੂੰ ਗੱਲਾਂ ਹੀ ਆ ਬਈਆਂ।
ਇੱਥੇ ਇੱਥੇ ਮੈਂ
ਇਹ ਉਹੀ ਨਹੀਂ ਵੀਰ ਜਿਹੜਾ ਆਂਦੇ ਹੁੰਦੇ ਸੀ।
ਇੱਥੇ ਇੱਥੇ ਇੱਥੇ
ਇਹ ਉਹ ਚੁੱਪ ਕਰ, ਇਹ ਉਹੀ ਨਹੀਂ ਜਿਹੜਾ ਆਂਦੇ ਹੁੰਦੇ ਸੀ ਇੱਥੇ ਤਾਂ ਭੈਣੇ ਗੰਦ ਹੀ ਨਹੀਂ ਪੈਣ ਦਿੰਦੇ।
ਦਸ ਲਾਈਵ।
ਇੱਕ ਲੱਖ ਤੀਹ ਹਜ਼ਾਰ ਮੁੰਡਿਆ ਬਿੱਲ ਵਿਖਾ ਦੇ ਮਾੜਾ ਪਹਿਲਾਂ। ਇੱਕ ਲੱਖ ਤੀਹ ਹਜ਼ਾਰ ਰੁਪਈਆ ਲਾਤਾ ਵਾ।
ਆ ਵੇਖੋ ਵੀਰ, ਕਿ ਕਿਹੜੀ ਆਈਡੀ ਹੈ? ਆ ਸਾਲਿਆ
ਇਹ ਆਪਣੀ ਆਈਡੀ ਆ।
ਟਿਕਟੌਕ ਕੀ ਆਈਡੀ ਹੈ ਜੀ।
ਇਹ ਆਪਣੀ ਆਈਡੀ ਦਾ, ਓਹੋ, ਸੌਰੀ ਸੌਰੀ।
ਆ ਬਿੰਨ ਕਾਹਤੋਂ ਬਾਹਰ ਕੱਢਿਆ ਆਪਾਂ?
ਇਹ ਆਪੇ ਚੁੱਕ ਖਾਣਗੇ।
ਇਹ ਬਿੰਨ ਬਾਹਰ ਕੱਢ ਦੇਈਦੇ, ਲੈ ਜਾਂਦੇ ਚੁੱਕ ਕੇ ਨਾ, ਮੁੜ ਕੇ ਚੁੱਕ ਕੇ ਚੁੱਕ ਕੇ ਗੰਦ ਗੁੰਦ ਲੈ ਜਾਂਦੇ ਆ। ਬਾਕੀ ਗੰਦ ਇੱਥੇ ਵੀ ਵਾਧੂ ਆ। ਇਹ ਨਹੀਂ ਕਿ ਸਫਾਈ ਬੜੀ ਆ, ਮੰਨਿਆ ਆਂਦੇ ਨੇ ਸਫਾਈ ਬੜੀ ਆ।
ਨਹੀਂ, ਨੋਟ ਮੱਚ ਨੋਟ ਮੱਚ ਹੈ ਜੀ ਕੀ ਨੇ ਕੀ ਹੁੰਦਾ ਉਹਨੂੰ।
ਹੈ ਕੋਈ ਸੀਨ ਸਫਾਈ ਦਾ? ਨੋ ਟੂ ਮੱਚ ਕਲੀਨ ਕੀ ਭੈਣ ਚੋ ਅੰਗਰੇਜ਼ੀ ਜਿੱਦਾਂ ਵੀ ਆਂਦੇ ਆ ਨਾ।
ਹਾਈਜੀਨਿਕ।
ਹਾਈਜੀਨਿਕ ਨਹੀਂ ਬਹੁਤ ਏਰੀਆ ਇਹ। ਉਹ ਸਫਾਈ ਦੀਆਂ ਗੱਲਾਂ ਹੀ ਆ। ਬਾਕੀ ਅਸੀਂ ਸਾਡਾ ਰਾਸ਼ਨ ਪਾਣੀ ਚੁੱਕ ਲਿਆ ਵਾ। ਆ ਗਿਆ ਸਾਡਾ ਘਰ।
ਚੱਲ।
ਹੁਣ ਤੁਹਾਨੂੰ ਖਾਣ ਲੱਗਿਆ ਵਿਖਾਵਾਂਗੇ ਕੀ ਕਿੱਦਾਂ ਖਾਈਦਾ ਪੀਜ਼ਾ।
ਟਿਆ ਖੋਲ ਲਾ ਜੇ ਪੀਜ਼ਾ ਲੈ ਹੀ ਆਂਤਾ ਤੇ ਜੇ ਮੰਨਾ ਪਾਰਟੀ ਕਰਨ ਹੀ ਲੱਗ ਪਿਆ ਤੇ ਭਰਾਵਾ ਪੰਗਤ ਚ ਆ ਜਾਓ ਸਾਰੇ। ਪੰਗਤ ਸੰਗਤ ਤੁਹਾਡੇ ਗੁਰੂਆਂ ਨੇ ਸਿਖਾਇਆ ਵਾ ਕਿ ਪੰਗਤ ਚ ਸੰਗਤ ਚ ਮੰਨੇ। ਉਹ ਮੰਨਿਆ ਗਲਾਸੀਆਂ ਫੜੀਆਂ ਇੱਥੋਂ ਓਏ। ਮੰਨੇ ਕਿਚਨ ਚ ਕੋਈ ਹੈਗਾ ਹੋਰ? ਕੱਲਾ ਮੰਨਾ ਹੀ ਆ? ਅੱਛਾ ਅੱਛਾ, ਮੰਨਿਆ ਤੂੰ ਗਲਾਸੀਆਂ ਲੈ ਕੇ ਆ ਓਏ। ਆਏ ਓਏ ਝੋਟਿਆ, ਤੈਨੂੰ ਆਖਿਆ ਤੰਦੂਰੀ ਪਨੀਰ ਪੀਜ਼ਾ ਲਿਆ ਗੁਰੂਆ। ਉਹ ਤੀਰੋ ਕੋਕ ਕੋਕ ਤੇ ਲਿਆ ਤੇ ਪਾਈਏ ਓਏ, ਕੋਕ ਲਿਆ।
ਮਮੂ ਖਾ।
ਆਜਾ ਨਿੱਕੀਏ ਖਾ ਲਾ, ਨਿੱਕੀਏ ਖਾਓ ਤੁਮ, ਅੱਛਾ ਲੱਗੇਗਾ। ਝੋਟਿਆ ਇਹ ਗੱਲਾਂ ਥੋੜਾ ਵਾ। ਕਿੱਦਾਂ ਦਾ ਲੱਗ ਰਿਹਾ ਫਿਰ ਮੰਨੇ ਦਾ ਫੋਨ ਲਿਆ ਕੇ ਹੈ?
ਪੀਜ਼ਾ ਖਾਣ ਸਵਾਦ ਆਇਆ, ਫੋਨ ਦਾ ਕੋਈ ਨਹੀਂ।
ਫੋਨ ਦਾ ਕੋਈ ਨਹੀਂ, ਇਹ ਚ ਕੀ ਕੀ ਸਾਲਿਓ। ਮੰਨੇ ਨੂੰ ਕਿਹਾ ਭਰਾਵਾ ਗਲਾਸੀਆਂ ਲਿਆ, ਮੰਨਾ ਰਸੋਈ ਚੋਂ ਨਹੀਂ ਆਉਣ ਦਿਆ। ਕਿਹੜਾ ਲਿਆਂਦਾ ਜੇ ਸਾਲੇ? ਚ ਉਹਨਾਂ ਨੇ ਬਦਾਮ ਘੱਟ ਪਾਏ ਆ ਐਤਕੀ, ਮਿਰਚਾਂ ਜ਼ਿਆਦੀਆਂ ਪਾਈਆਂ। ਗਲਾਸੀਆਂ ਫੜ ਮੈਨੂੰ ਪਾ ਕੇ ਦੇ ਸਾਲਿਆ, ਤੇ ਲੱਗੀ ਗੁੜਿਆ। ਇਹ ਵਿੱਚੋਂ ਪੀ ਕੇ ਜੂਠਾ ਦੇਏਗਾ ਮੈਨੂੰ, ਦੇ ਇੱਧਰ ਸਾਲਿਆ। ਮ- ਮੇਰਾ ਸਾਰਾ ਜ਼ੋਰ ਲੱਗ ਗਿਆ ਤੁਹਾਨੂੰ ਮੰਨੇ ਨੂੰ ਫੋਨ ਦਵਾਉਣ ਲੱਗਿਆ ਤੇ।
ਜੋ ਤੁਹਾਡੇ
ਪਾ ਸਾਲਿਆ ਹੋਰ ਫੜੀ ਸਵਾਦ ਏ।
ਬੜੀ ਸਵਾਦ ਹੈ। ਤੂੰ ਉਹਦੀ ਪੀਤੀ ਨਾ ਜ਼ੀਰੋ ਪਰਸੈਂਟ ਕੋ ਗਾਲੀ ਹੈ। ਖਾ ਲਓ ਕਿ ਦੇਖੀ ਜਾਂਦੇ ਜੇ।
ਝੋਟਾ ਕੋਕ ਪੀਂਦਾ ਨਾਲ ਕੁੜੀਆਂ ਪੀਜ਼ਾ ਖਾਂਦਾ।
ਲੜੋ ਉਸਤਾਦ, ਪਾਈ ਚੱਲੋ।
ਮੰਨਿਆ ਸਹੀਜੇ ਖਾ ਲਾ ਕੁੜੀ ਆ ਇਧਰੇ। ਦੋ ਮਿੰਟ ਪਹਿਲਾਂ ਆ ਤੂੰ, ਅੱਧਾ ਚੁੱਕ ਵੀ ਗਿਆ। ਉਦਾਂ ਤੈਨੂੰ ਨਿੱਕੂਆਂ ਦੇ ਕੰਮ ਤੂੰ ਵੱਡੇ ਕਰਦਾ ਹਨਾ। ਨਾ ਨਿੱਕਾ ਲਈ ਸ਼ੁਕਰ ਕਰ, ਵੱਡਾ ਹੁੰਦਾ ਉਦੋਂ ਕੀ ਬਣਨਾ ਸੀ। ਕੋਕ ਵੀ ਅੱਧੀ ਕਰਤੀ ਆ। ਜਾ ਗੁਰੂਆ। ਆ ਵੇਖ ਸਕਦੇ ਜੇ ਮੁੰਡੇ ਨੇ ਸ਼ੀਸ਼ੇ 'ਚ ਤੁਹਾਨੂੰ ਆਈਫੋਨ ਵਿਖਾਈ ਦਿੱਤਾ ਵਾ। ਮੰਨਿਆ ਮੰਨੇ ਦਾ, ਪਰ ਪੁਰਾਣੀਆਂ ਚੀਜ਼ਾਂ ਹੋ ਜਾਂਦੀ ਘਟ ਜਾਂਦੀ ਆ ਅ, ਨਵਿਆਂ ਦੀ ਵੈਲਿਊ ਪਾਗਲਾ ਉਹ ਜਦੋਂ ਚੀਜ਼ ਕੋਈ ਪੁਰਾਣੀ ਲਾਂਚ ਹੁੰਦੀ ਆ ਤੇ
ਨਵੀਂ ਲਾਈ ਹੁੰਦੀ।
ਨਵੀਂ ਲਾਂਚ ਹੁੰਦੀ ਆ।
ਪਰ ਨਵੀਂ ਇਹ ਦਿਲ ਨੂੰ ਛੂਹਿਆ ਪਿਆ ਵਾ, ਅਜੇ ਵੀ ਨਹੀਂ ਛੱਡਣ ਦਿਆ। ਆਂਦਾ ਆਈਫੋਨ ਨਹੀਂ ਮੈਂ ਚਲਾਉਣਾ। ਮਾੜਾ ਸ਼ੀਸ਼ੇ ਫੇਰ ਵਿਖਾਦੇ, ਰੰਗ ਰੂੰਗ ਦੱਸ ਦੇਣ ਓਕੇ ਆ, ਕਿਉਂਕਿ ਬਹੁਤ ਕੋਸ਼ਿਸ਼ਾਂ ਬਾਅਦ ਅਸੀਂ ਸਫਲ ਹੋਏ ਆ ਆਈਫੋਨ ਲੈਣ 'ਚ।
ਪਤਾ ਨਹੀਂ ਕਿੰਨੇ ਕਹਿੰਦਾ ਨਾਕਾਮ ਹੋ ਗਏ ਅਸੀਂ।
ਪਤਾ ਨਹੀਂ ਕਿੰਨੀ ਵਾਰ ਨਾਕਾਮ ਹੋ ਗਏ, ਪਰ ਕੋਸ਼ਿਸ਼ ਕਰਨੇ ਵਾਲੋਂ ਕੀ ਕਭੀ ਹਾਰ ਨਹੀਂ ਹੋਤੀ। Power in the money, money in the power.
ਹੁਣ ਆਪਾਂ ਕਰਦੇ ਆ iPhone ਦੀ ਕੀ ਕਰਦੇ ਆ।
West ਹੋ ਗਿਆ ਮਾਸਟਰ ਵੀ ਐਸੇ ਵੈਸਟ ਵੈਸਟ ਹੋ ਗਿਆ ਮਾਸਟਰ ਸਿੰਘ ਵੀ ਵਾਲੇ।
ਆਈਫੋਨ ਦਾ ਅਗਲੀ ਨੈਕਸਟ ਵੀਡੀਓ ਪਾਵਾਂਗੇ, ਰਿਵਿਊ ਵਿਖਾਵਾਂਗੇ।
ਓਕੇ, ਤੇ ਤੁਸੀਂ ਸਾਡੇ ਚੈਨਲ ਨੂੰ ਕਰ ਦਿਓ।
ਉਹ ਮਿਸਟਰ ਸਿੰਘ ਪੀਜੇ ਵੀ ਵਿਖਾਉਂਦੇ ਆ। ਤੇ ਚੈਨਲ ਮੇਕ ਸ਼ੋਰ ਸਬਸਕ੍ਰਾਈਬ ਕਰ ਦਿਓ ਚੈਨਲ ਤੇ ਲਾਈਕ ਸ਼ੇਅਰ ਤੇ ਆਪਦੇ ਰਿਸ਼ਤੇਦਾਰਾਂ ਨੂੰ ਜਰੂਰ ਸੈਂਡ ਕਰਿਓ ਜਿਹੜੇ ਯੂਕੇ ਆ ਕੇ ਆਈਫੋਨ ਲੈਣਾ ਚਾਹੁੰਦੇ ਆ। ਆਈਫੋਨ ਲੈਣਾ ਚਾਹੁੰਦੇ ਉਹਦੇ ਮੰਨੇ ਦੀ ਮਿਹਨਤ ਆ ਜਿਹੜੀ ਆ ਢੇਰੀਆਂ
ਪਰ ਲੈਣਾ ਕੈਸ਼ ਹੀ ਪੈਣਾ ਵਾ।
ਮੈਂ ਮੈਂ ਆ ਬਸ ਬਸ।
ਚੁੱਕਦਾ, ਬਿਲਡਰ ਨਾਲ ਨੀਆਂ ਪੁੱਟਦਾ ਵਾ।
ਬਸ ਏਦਾਂ ਲੈ ਆਣਾ ਵਾ।
ਬਸ ਇਦਾਂ ਲਿਆ ਜਾਣਾ, ਉਦਾਂ ਨਹੀਂ ਕਿੱਥੇ।
ਅੱਜ ਆ ਗਿਆ ਮਾਸਟਰ ਸਿੰਘ ਦਾ।